ਨਮਸਕਾਰ, ਪ੍ਰੋਗਰਾਮ ਗੱਲਾਂ ਗੱਲਾਂ ਵਿੱਚ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਪ੍ਰਭਾ ਸ਼ਰਮਾ ਅਤੇ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਨਵੀਨ ਜੀ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ।
ਧੰਨਵਾਦ, ਧੰਨਵਾਦ।
ਨਵੀਨ ਜੀ, ਗਰਮੀ ਨੇ ਬਹੁਤ ਤੋਬਾ ਤੋਬਾ ਕਰਵਾਈ ਹੋਈ ਸੀ, ਪਰ ਅੱਜ ਦਾ ਜਿਹੜਾ ਮੌਸਮ ਆ ਉਹਨੂੰ ਦੇਖ ਕੇ ਲੱਗਦਾ ਕਿ ਕੁਛ ਰਾਹਤ ਹੈ ਪੰਜਾਬ ਵਾਸੀਆਂ ਨੂੰ ਵੀ ਤੇ ਸਾਡੇ ਵਰਗਿਆਂ ਨੂੰ ਵੀ ਜਿਹੜੇ ਗਰਮੀ 'ਚ ਤਪੇ ਪਏ ਸਨ।
ਬਿਲਕੁਲ ਬਿਲਕੁਲ, ਬਹੁਤ ਰਾਹਤ ਹੈ। ਔਰ ਪਿਛਲੇ ਦੋ ਤਿੰਨ ਦਿਨਾਂ ਤੋਂ ਜਿਹੜਾ ਤਾਪਮਾਨ ਸੀ ਚਾਲੀ ਡਿਗਰੀ ਕ੍ਰਾਸ ਕਰ ਗਿਆ ਸੀ, ਉਹਦੇ ਕਰਕੇ ਲੋਕ ਪਰੇਸ਼ਾਨ ਸੀ। ਔਰ ਬੀਤੀ ਰਾਤ ਤੋਂ ਹੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ ਔਰ ਫਗਵਾੜੇ ਦੇ ਵਿੱਚ ਵੀ ਮੀਂਹ ਪਿਆ ਤੇ ਅੱਜ ਥੋੜਾ ਜਿਹਾ ਰਾਹਤ ਜਿਹੜੀ ਜ਼ਰੂਰ ਹੈ, ਬਿਲਕੁਲ ਬਿਲਕੁਲ।
ਮਹਿਸੂਸ ਕਰ ਰਹੇ ਨੇ ਪੰਜਾਬੀ। ਤੇ ਜਿਵੇਂ ਕਿ ਅਸੀਂ ਆਪਣੇ ਦਰਸ਼ਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਆਪਣੇ ਪ੍ਰੋਗਰਾਮ ਦੇ ਜ਼ਰੀਏ ਤੁਹਾਨੂੰ ਦੇਸ਼ ਵਿਦੇਸ਼ ਦੇ ਤਾਜ਼ਾ ਤਰੀਨ ਮੁੱਦਿਆਂ ਦੇ ਨਾਲ, ਮਨੋਰੰਜਨ ਜਗਤ ਦੇ ਨਾਲ ਤੇ ਕਦੀ-ਕਦੀ ਸਾਡੇ ਨਾਲ ਸਾਡੇ ਸਟੂਡੀਓ ਵਿੱਚ ਅਸੀਂ ਵਿਸ਼ੇਸ਼ ਮਹਿਮਾਨ ਇੱਦਾਂ ਦੇ ਤੁਹਾਡੇ ਰੂਬਰੂ ਕਰਾਵਾਂਗੇ ਜਿਨ੍ਹਾਂ ਨੇ ਸਮਾਜ ਨੂੰ ਇੱਕ ਸੇਧ ਦਿੱਤੀ ਹੋਵੇ, ਤੇ ਉਸੇ ਮੁਹਿੰਮ ਦੇ ਤਹਿਤ ਅੱਜ ਸਾਡੇ ਸਟੂਡੀਓ ਵਿੱਚ ਸਾਡੇ ਖਾਸ ਮਹਿਮਾਨ ਵੀ ਮੌਜੂਦ ਨੇ। ਨਵੀਨ ਜੀ, ਮੈਂ ਕਹਾਂਗੀ ਕਿ ਤੁਸੀਂ ਉਹਨਾਂ ਨੂੰ ਥੋੜ੍ਹਾ ਦਰਸ਼ਕਾਂ ਦੇ ਇੰਟਰੋਡਿਊਸ ਕਰਵਾਓ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਅੱਜ ਦੇ ਸਾਡੇ ਮਹਿਮਾਨ ਉਹ ਸ਼ਖਸੀਅਤ ਹੈ, ਸ਼ਹਿਰ ਫਗਵਾੜੇ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਸ਼ਾਇਦ ਹੀ ਕੋਈ ਐਸਾ ਵਿਅਕਤੀ ਹੋਏਗਾ, ਖਾਸ ਕਰਕੇ ਪੰਜਾਬੀ ਜਾਂ ਭਾਰਤੀ, ਜਿਹਨੂੰ ਸ਼ਹਿਰ ਫਗਵਾੜੇ ਦਾ ਨਾਮ ਨਾ ਪਤਾ ਹੋਏ।
ਜੀ।
ਪਰ ਉਸ ਨਾਮ ਦੇ ਵਿੱਚ ਹੋਰ ਚਾਰ ਚੰਦ ਲਾਉਣ ਦਾ ਇੱਕ ਕੰਮ ਕੀਤਾ ਸਾਡੇ ਸ਼ਹਿਰ ਦੇ ਇੱਕ ਐਸੇ ਵਪਾਰੀ ਪਰਿਵਾਰ ਨੇ। ਵਪਾਰੀ ਸ਼ਾਇਦ ਬਾਅਦ ਦੇ ਵਿੱਚ ਬਣੇ ਹੌਲੀ ਹੌਲੀ, ਪਰ ਅੱਜ ਉਹਨਾਂ ਨੇ ਐਸਾ ਮੁਕਾਮ ਹਾਸਲ ਕਰ ਲਿਆ ਕਿ ਸ਼ਹਿਰ ਫਗਵਾੜੇ ਨੂੰ ਜੇ ਉਹਨਾਂ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ, ਤੇ ਜੇ ਉਹਨਾਂ ਦੀ ਦੁਕਾਨ ਦਾ ਨਾਮ ਲਿਆ ਜਾਵੇ ਤੇ ਫਗਵਾੜਾ ਆਪਣੇ ਆਪ ਆ ਜਾਂਦਾ ਹੈ, ਜੇ ਫਗਵਾੜੇ ਦਾ ਨਾਮ ਲਿਆ ਜਾਵੇ ਤੇ ਉਹਨਾਂ ਦੀ ਦੁਕਾਨ ਦਾ ਨਾਮ ਆਪਣੇ ਆਪ ਆ ਜਾਂਦਾ ਹੈ।
ਜੀ।
ਮੈਂ ਗੱਲ ਕਰ ਲਿਆ ਫਗਵਾੜੇ ਦੀ ਮਸ਼ਹੂਰ ਉਹ ਵਪਾਰੀ ਪਰਿਵਾਰ ਆਸ਼ੂ ਦੀ ਹੱਟੀ ਦਾ। ਮਤਲਬ ਆਸ਼ੂ ਦੀ ਹੱਟੀ, ਅਸੀਂ ਕਈ ਵਾਰ ਐਦਾਂ ਹੁੰਦਾ ਹੀ ਪ੍ਰਭਾ ਜੀ, ਜੇ ਕਿਸੇ ਦੀ ਦੁਕਾਨ ਤੇ ਗਏ ਬਾਹਰ ਜਾ ਕੇ, ਸ਼ਹਿਰ ਤੋਂ ਬਾਹਰ ਜਾਂ ਕਿਸੇ ਰਿਸ਼ਤੇਦਾਰ ਦੇ ਗਏ, ਉਹ ਰਿਸ਼ਤੇਦਾਰ ਸਾਨੂੰ ਪੁੱਛ ਲੈਂਦੇ ਵੀ ਤੁਹਾਡੇ ਸ਼ਹਿਰ ਦੇ ਵਿੱਚ ਵੀ ਕੋਈ ਆਸ਼ੂ ਦੀ ਹੱਟੀ ਹੈਗੀ ਆ।
ਜੀ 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 ਵੀ ਬੜੀ ਧਮਾਲ ਜੀ ਮਚਾਈ ਹੋਈ।
ਉਹਨਾਂ ਦਾ ਅਸੀਂ ਅਸੀਂ ਵੀਡੀਓ ਦੇਖੀ ਸੀ ਉਹਨਾਂ ਦੀ, ਇੱਕ ਵੀਡੀਓ ਦੇਖੀ ਸੀ।
ਜੀ ਜੀ
ਸੋ ਉਹਨਾਂ ਦੇ ਨਾਲ ਅੱਜ ਉਹਨਾਂ ਦੀ ਜ਼ਿੰਦਗੀ ਦੇ ਤਜਰਬੇ ਸਾਂਝੇ ਕਰਾਂਗੇ, ਕਿਉਂਕਿ ਅੱਜ ਤੁਹਾਨੂੰ ਪਤਾ ਹੈ ਆਸ਼ੂ ਦੀ ਹੱਟੀ ਦਾ, ਪਰ ਆਸ਼ੂ ਦੀ ਹੱਟੀ ਨੇ ਇਹ ਮੁਕਾਮ ਕਿੱਦਾਂ ਹਾਸਲ ਕੀਤਾ ਹੈ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ, ਔਰ ਅੱਜ ਆਸ਼ੂ ਦੀ ਹੱਟੀ ਇੱਕ ਬ੍ਰਾਂਡ ਦੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਔਰ ਜਿੱਥੇ-ਜਿੱਥੇ ਵੀ ਪੰਜਾਬੀ ਵਸੇ ਹੋਏ ਨੇ ਉਹਨਾਂ ਦੇ ਵਿੱਚ ਕਿਉਂ ਹੈ।
ਹਾਸਿਲ ਕਿੱਦਾਂ ਕੀਤਾ।
ਸੋ ਸਾਡੇ ਨਾਲ ਅੱਜ ਆਸ਼ੂ ਦੀ ਹੱਟੀ ਦੇ ਓਨਰ ਗੌਰਵ ਜੀ ਮੌਜੂਦ ਨੇ। ਗੌਰਵ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਤੁਹਾਡਾ ਜੀ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰੂੰਗਾ Bill T V U K ਦਾ ਜੀ ਤੇ ਸਾਰੇ ਦੇਖ ਰਹੇ ਦਰਸ਼ਕਾਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ।
ਗੌਰਵ ਜੀ, ਸਭ ਤੋਂ ਪਹਿਲਾਂ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਰਾਹੀਂ ਤੁਹਾਡੇ ਨਾਲ ਜੁੜੇ ਹੋਏ ਆ, ਤੁਹਾਡੇ ਦੁਕਾਨ ਤੇ ਆਂਦੇ, ਵਪਾਰ ਦੇ ਨਾਲ ਜੁੜੇ ਹੋਏ ਆ, ਪਰ ਅਸੀਂ ਚਾਹੁੰਦੇ ਆ ਕਿ ਜਿਹੜੇ ਲੋਕ ਅੱਜ ਤੁਹਾਨੂੰ ਸਾਡੇ ਟੀਵੀ ਚੈਨਲ ਦੇ ਮਾਧਿਅਮ ਦੇ ਨਾਲ ਦੇਖ ਰਹੇ ਆ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਆਸ਼ੂ ਦੀ ਹੱਟੀ ਦੀ ਸ਼ੁਰੂਆਤ ਕਿੱਥੋਂ ਹੁੰਦੀ ਆ, ਕਿਉਂਕਿ ਇਨਸਾਨ ਜਿਹੜੇ ਲੋਕ ਨੇ ਉਹ ਤੁਹਾਡੀ ਚੜ੍ਹਾਈ ਤਾਂ ਜ਼ਰੂਰ ਦੇਖਦੇ, ਪਰ ਉਹਦੇ ਪਿੱਛੇ ਦਾ ਸੰਘਰਸ਼ ਨਹੀਂ ਸ਼ਾਇਦ ਕੋਈ ਦੇਖ ਪਾਉਂਦੇ।
ਜੀ, ਸੰਘਰਸ਼ ਨਹੀਂ ਦੇਖਦੇ, ਸਟਰਗਲ।
ਤੋ ਬਿਲਕੁਲ
ਇਹ ਉੱਥੇ ਤੱਕ ਦਾ ਸਫ਼ਰ ਤੁਸੀਂ ਕਿੱਦਾਂ ਤੈਅ ਕੀਤਾ, ਸ਼ਾਇਦ ਇਹ ਲੋਕਾਂ ਲਈ ਜਾਣਨਾ ਜ਼ਰੂਰੀ ਹੈ, ਕਿਉਂਕਿ ਜੋ ਤੁਸੀਂ ਵਪਾਰੀ ਵਰਗ ਨੂੰ ਇੱਕ ਮੁਕਾਮ ਤੇ ਪਹੁੰਚਾਇਆ ਆ, ਉਸ ਚੀਜ਼ ਲਈ ਅਸੀਂ ਤੁਹਾਨੂੰ ਆਪਣੇ ਸਟੂਡੀਓ 'ਚ ਬੁਲਾਇਆ ਕਿ ਸਮਾਜ ਨੂੰ ਸੇਧ ਹੋਵੇ।
ਸ਼ੁਰੂਆਤ ਕਿੱਥੋਂ ਹੋਈ?
ਜੀ
ਆਸ਼ੂ ਦੀ ਹੱਟੀ ਦੀ ਸ਼ੁਰੂਆਤ ਕਿੱਦਾਂ ਹੁੰਦੀ ਹੈ?
ਸ਼ੁਰੂਆਤ ਜੀ ਆਸ਼ੂ ਭਾਈ ਤੋਂ ਹੋਈ ਹੈ ਜੀ, ਤੇ ਆਸ਼ੂ ਭਾਈ ਨੇ ਸ਼ੁਰੂ ਤੋਂ, ਮੇਰੇ ਵੱਡੇ ਬ੍ਰਦਰ ਆਸ਼ੂ ਭਾਈ ਨੇ ਸ਼ੁਰੂ ਤੋਂ ਪਹਿਲਾਂ ਸਕੂਟਰ ਤੇ ਪਿੰਡਾਂ ਦੇ ਵਿੱਚ ਡੱਗੀ ਦੇ ਜਿੱਦਾਂ ਵੇਚਦੇ ਹੁੰਦੇ ਆ ਸੂਟ ਆ ਕੇ ਕਢਾਈ ਵਾਲੇ, ਇਹ ਤੋਂ ਸ਼ੁਰੂਆਤ ਕੀਤੀ।
ਆਸ਼ੂ ਭਾਜੀ ਤੁਹਾਡੇ ਵੱਡੇ,
ਪਹਿਲਾਂ ਉਹਨਾਂ ਨੇ ਸਕੂਟਰ ਤੇ ਛੇ ਸੱਤ ਸਾਲ ਗੇੜਾ ਲਾਇਆ। ਫਿਰ ਇਹ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਦੋ ਹਜ਼ਾਰ ਚਾਰ ਪੰਜ ਸੰਨ ਦੀ।
ਇਹ ਸੰਨ ਕਿਹੜੇ ਦੀ ਗੱਲ ਕਰ ਰਹੇ? ਓਕੇ।
ਉਹਨਾਂ ਨੇ ਗੇੜਾ ਲਾਇਆ। ਗੇੜਾ ਲਾਉਣ ਤੋਂ ਬਾਅਦ ਅੱਠ ਨੌ ਦੇ ਵਿੱਚ ਅਸੀਂ ਇੱਕ ਸਾਡਾ ਜਿਹੜਾ ਪੁਰਾਣਾ ਸ਼ਹਿਰ ਆ ਜਿਹਨੂੰ ਹਦੀਆਬਾਦ ਕਿਹਾ ਜਾਂਦਾ, ਫਗਵਾੜੇ ਦੇ ਬਿਲਕੁਲ ਨਾਲ, ਉੱਥੇ ਇੱਕ ਦੁਕਾਨ ਲਈ, ਛੋਟੀ ਜਿਹੀ ਦੁਕਾਨ ਸੀ। ਫਿਰ ਗੇੜਾ ਲਾਉਂਦੇ ਸੀ, ਫਿਰ ਦੁਕਾਨ ਤੇ, ਫਿਰ ਦੁਕਾਨ ਉਹਨਾਂ ਨੇ ਨਾਲ ਦੀ ਲਈ ਵੱਡੀ ਕਰ ਲਈ, ਵੱਡੀ ਕਰ ਲਈ, ਫਿਰ ਨਾਲ ਦੀ ਇੱਕ ਹੋਰ ਲਈ, ਹੋਰ ਵੱਡੀ ਕਰ ਲਈ।
ਹੂੰ
ਫਿਰ ਅਸੀਂ ਦੋ ਹਜ਼ਾਰ ਉੱਨੀ, ਹਾਂ ਨਹੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਫਗਵਾੜੇ ਆਏ ਸਿਨੇਮਾ ਰੋਡ ਦੇ ਉੱਤੇ।
ਹੂੰ
ਸਿਨੇਮਾ ਰੋਡ ਤੇ ਇੱਕ ਦੁਕਾਨ ਲਈ ਆਸ਼ੂ ਭਾਜੀ ਨੇ। ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਦਾ ਯੁੱਗ ਸੀ, ਉਦੋਂ ਟਿਕਟੌਕ ਬਹੁਤ ਚੱਲਦੀ ਹੁੰਦੀ ਸੀ, ਟਿਕਟੌਕ ਬਹੁਤ ਚੱਲਦੀ, ਟਿਕਟੌਕ ਤੇ ਰੀਲਾਂ ਬਣਾਉਣੀਆਂ ਸ਼ੁਰੂ ਕੀਤੀਆਂ, ਉੱਥੋਂ ਲੋਕਾਂ ਦਾ ਪਿਆਰ ਸਾਨੂੰ ਬਹੁਤ ਹੀ ਜ਼ਿਆਦਾ ਮਿਲਿਆ।
ਹੂੰ ਹੂੰ
ਉਹਦੇ ਵਿੱਚ ਕਹਿ ਸਕਦੇ ਤਿੰਨ ਮਿਲੀਅਨ ਤੋਂ ਉੱਪਰ ਸੀ ਆਸ਼ੂ ਭਾਈ ਦੇ ਫੋਲੋਅਰ।
ਹੂੰ
ਉਹ ਬਾਜ਼ਾਰ ਦੇ ਵਿੱਚ ਦੁਕਾਨ ਸੀ ਤੇ ਦੁਕਾਨ ਤੇ ਰਸ਼ ਕੰਟਰੋਲ ਨਹੀਂ ਕਰ ਸਕਦੇ ਸੀ, ਇੰਨਾ ਰਸ਼ ਸੀ।
ਹੂੰ
ਉਸ ਤੋਂ ਬਾਅਦ ਉੱਨੀ 'ਚ ਆ ਗਿਆ ਜੀ ਕਰੋਨਾ, ਉਹ ਰਸ਼ ਇੰਨਾ ਪੈਂਦਾ ਸੀ ਤੇ ਇੱਕ ਦੋ ਪਰਚੇ ਹੋਏ ਰਹਿੰਦੇ ਸੀ, ਵਿਵਾਦੀ ਸੀ, ਜ਼ਿਆਦਾ ਹੋ ਚੁੱਕੇ ਸੀ।
ਹੂੰ ਵਿਵਾਦ ਵੀ ਵਿਵਾਦ ਵੀ ਜੁੜਿਆ।
ਫਿਰ ਸੋਸ਼ਲ ਮੀਡੀਆ ਤੇ ਜ਼ਿਆਦਾ ਗੱਲਾਂ ਹੋ ਚੁੱਕੀਆਂ ਸੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਆਸ਼ੂ ਭਾਈ ਨੇ ਮੈਨੂੰ ਸਿਨੇਮਾ ਰੋਡ ਤੋਂ ਬਾਹਰ ਕੱਢ ਕੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਦੁਕਾਨ ਲੈ ਕੇ ਦਿੱਤੀ, ਜਿਹੜੀ ਹੁਣ ਵੀ ਬੇਸਮੈਂਟ ਦੇ ਵਿੱਚ ਰੈਗੂਲਰ ਚੱਲ ਰਹੀ ਆ।
ਜੀ
ਫਿਰ ਉਸ ਦੁਕਾਨ ਤੇ ਵੀ ਰਸ਼ ਇੰਨਾ ਤੇ ਇੱਧਰ ਵੀ ਇੰਨਾ। ਫਿਰ ਉਸ ਤੋਂ ਬਾਅਦ ਆਸ਼ੂ ਭਾਈ ਨੇ ਬੰਗਾ ਰੋਡ ਤੇ ਦੁਕਾਨ ਲਈ, ਹੁਣ ਜਿਹੜੀ ਇਸ ਟਾਈਮ ਮੌਜੂਦਾ ਉੱਥੇ ਬਹੁਤ ਖੁੱਲੀ ਸ਼ੈੱਡ ਦੇ ਵਿੱਚ ਚੱਲ ਰਹੀ ਆ।
ਗੌਰਵ ਜੀ, ਜਿਵੇਂ ਤੁਸੀਂ ਗੱਲ ਕੀਤੀ ਸੋਸ਼ਲ ਮੀਡੀਆ ਦੀ, ਸੋਸ਼ਲ ਮੀਡੀਆ ਦਾ ਯੂਜ਼ ਤਾਂ ਬਹੁਤ ਕਰਦੇ ਹੈ। ਥੋੜ੍ਹੇ ਦਿਨ ਪਹਿਲਾਂ ਤਾਂ ਸਾਡਾ ਟੌਪਿਕ ਵੀ ਇਹੀ ਰਿਹਾ, ਅਸੀਂ ਇਹਦੇ ਤੇ ਹੀ ਡਿਸਕਸ ਕੀਤਾ, ਪਰ ਸੋਸ਼ਲ ਮੀਡੀਆ ਨੂੰ ਸਹੀ ਤਰੀਕੇ ਨਾਲ ਯੂਜ਼ ਜਿਹੜਾ ਕੀਤਾ ਆ ਉਹ ਤੁਸੀਂ ਕੀਤਾ, ਤੁਹਾਡੀ ਆਸ਼ੂ ਦੀ ਹੱਟੀ ਬ੍ਰਾਂਡ ਨੇ ਕੀਤਾ ਆ। ਕਿਵੇਂ ਇਹ ਦਿਮਾਗ 'ਚ ਆਈਡੀਆ ਆਇਆ ਕਿ ਇਸ ਪਲੇਟਫਾਰਮ ਨੂੰ ਜੇ ਅਸੀਂ ਇਸ ਤਰ੍ਹਾਂ ਯੂਜ਼ ਕਰੀਏ ਤੇ ਸਾਨੂੰ ਇਹ ਬੈਨੀਫੀਸ਼ੀਅਲ ਰਹੇਗਾ?
ਜਦੋਂ ਟਿਕਟੌਕ ਚੱਲਦੀ ਸੀ ਉੱਤੇ ਬਹੁਤ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਸੀ, ਗਲਤ ਵੀ ਆਉਂਦੀਆਂ ਸੀ, ਸਹੀ ਵੀ ਆਉਂਦੀਆਂ ਸੀ, ਪਰਮਾਤਮਾ ਵਾਲੀਆਂ ਵੀ ਆਉਂਦੀਆਂ ਸੀ। ਤੇ ਅਸੀਂ ਇੱਕ ਰੀਲ ਪਾਈ ਸੂਟਾਂ ਦੀ, ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਅਸੀਂ ਦੂਸਰੇ ਦਿਨ ਫੇਰ ਪਾਈ, ਤੀਸਰੇ ਦਿਨ ਫੇਰ ਪਾਈ। ਫਿਰ ਪਤਾ ਲੱਗਾ ਕਿ ਸੋਸ਼ਲ ਮੀਡੀਆ ਤੇ ਪ੍ਰਵੀਨ ਭਾਜੀ ਤੁਸੀਂ ਜ਼ਰੂਰੀ ਨਹੀਂ ਸਭ ਕੁਝ ਕਰ ਸਕਦੇ, ਵਪਾਰ ਬਹੁਤ ਵਧੀਆ ਤੁਸੀਂ ਕਰ ਸਕਦੇ।
ਹੂੰ
ਵਪਾਰ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਧੀਆ ਵਾ, ਕੋਈ ਵੀ ਤੁਸੀਂ ਕਰਕੇ ਦੇਖੋ, ਤੁਹਾਡਾ ਵੀ ਕੰਮ ਜੇ ਵਧੀਆ ਤਰੀਕੇ ਨਾਲ ਚਲਾਓਗੇ, ਸੋਸ਼ਲ ਮੀਡੀਆ ਤੁਹਾਡੇ ਲਈ ਬਹੁਤ ਬੈਨੀਫਿਟ ਆ, ਨੁਕਸਾਨ ਨਹੀਂ ਆ।
ਹੂੰ ਅੱਛਾ, ਹੁਣ ਆਸ਼ੂ ਦੀ ਹੱਟੀ ਫਗਵਾੜੇ ਤੋਂ ਇਲਾਵਾ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਇਸ ਟਾਈਮ ਤੁਸੀਂ ਲੋਕਾਂ ਦੇ ਨਾਲ ਜੁੜੇ ਹੋਏ ਆ, ਜਿੱਥੋਂ ਤੁਸੀਂ, ਮੈਂ ਕਈ ਵਾਰ ਤੁਹਾਡੀ ਸ਼ਾਪ ਤੇ ਜਦੋਂ ਜਾਣ ਦਾ ਮੌਕਾ ਮਿਲਦਾ, ਤੁਸੀਂ ਫੋਨ ਤੇ ਗੱਲ ਕਰ ਰਹੇ ਹੁੰਦੇ ਹੋ, ਆਸਟ੍ਰੇਲੀਆ ਤੋਂ ਆਇਆ ਫੋਨ, ਇੱਥੋਂ ਆਇਆ ਫੋਨ, ਉਹ ਉਹਨਾਂ ਨੇ ਆਉਣਾ ਆ ਜੀ, ਸੂਟ ਲਿਖਵਾਤੇ। ਕਿਹੜੇ ਕਿਹੜੇ ਕੰਟਰੀ ਦੇ ਵਿੱਚ ਇਸ ਟਾਈਮ ਆਸ਼ੂ ਦੀ ਹੱਟੀ ਵਪਾਰ ਕਰ ਰਹੀ ਹੈ?
ਜਦੋਂ ਬਾ- ਦੁਕਾਨਾਂ ਤਾਂ ਜਾਂ ਸ਼ਹਿਰ ਇਦਾਂ ਦੀ, ਆਲ ਓਵਰ ਵਰਲਡ ਵਿੱਚ ਕੋਈ ਕੀਨੀਆ ਤੱਕ ਸਾਡੇ ਪਾਰਸਲ ਜਾ ਚੁੱਕੇ ਆ।
ਆਹਾ।
ਕੀਨੀਆ ਦੇ ਵਿੱਚ ਵੀ ਪੰਜਾਬੀ ਬਹੁਤ ਰਹਿੰਦੇ, ਉੱਥੇ ਵੀ ਪਾਰਸਲ ਆ। ਅਮਰੀਕਾ, ਯੂਕੇ ਤਾਂ ਤੁਸੀਂ ਸਾਰੇ ਕਹਿ ਸਕਦੇ, ਸਾਰੇ ਜਾਂਦੇ ਹੀ ਆ, ਪਰ ਸਾਡੇ ਨਾਗਾਲੈਂਡ, ਤਿੱਬਤ, ਇਹ ਜਿਹੜੀਆਂ ਹੈਗੀਆਂ, ਮੈਂ ਇੱਥੇ ਇੱਕ ਸਿਰਫ ਪਾਕਿਸਤਾਨ ਨੂੰ ਛੱਡ ਕੇ ਬਾਕੀ ਅਸੀਂ ਸਾਰੀਆਂ ਕੰਟਰੀਆਂ ਦੇ ਵਿੱਚ ਜਾ ਰਹੇ ਹਾਂ ਤੇ ਸੋਸ਼ਲ ਮੀਡੀਆ ਪੂਰੀ ਆਪ ਨੂੰ ਚੱਕ ਰਹੀ ਹੈ।
ਹੂੰ ਅੱਛਾ, ਅੱਛਾ, ਪਾਕਿਸਤਾਨ ਦਾ ਹੁਣ ਤੁਸੀਂ ਜ਼ਿਕਰ ਕਰ ਦਿੱਤਾ ਤੇ ਫਿਰ ਆਪਾਂ ਉਧਰ ਨੂੰ ਵੀ ਹੋ ਲਈਏ। ਤੁਸੀਂ ਜਦੋਂ ਮੈਂ ਤੁਹਾਡੀਆਂ ਕੁਝ ਵੀਡੀਓਜ਼ ਦੇਖੀਆਂ ਤੇ ਤੁਸੀਂ ਜਦੋਂ ਵੀਡੀਓ ਸ਼ੁਰੂ ਕਰਦੇ ਤਾਂ ਤੁਹਾਡਾ ਸਟਾਈਲ ਹੁੰਦਾ ਜੈ ਹਿੰਦ, ਇਹ ਸਟਾਈਲ ਕਿੱਥੋਂ ਆਇਆ ਜੈ ਹਿੰਦ ਸਟਾਈਲ?
ਇਹ ਆਪਣੀ ਫੌਜ ਤੋਂ ਜੀ, ਫੌਜ ਤੋਂ, ਆਪਣੀ ਫੌਜ ਤੋਂ। ਜਦੋਂ ਵੀ ਉਹਨਾਂ ਨੂੰ ਮਿਲੋ ਜਾਂ ਕਿਤੇ ਵੀ ਮਿਲੋ, ਜੈ ਹਿੰਦ ਕਰੀਦਾ ਤੇ ਲੋਕ ਪਸੰਦ ਕਰਦੇ ਆ।
ਲੋਕ ਪਸੰਦ ਕਰਦੇ ਆ।
ਤੇ ਜਿਵੇਂ ਤੁਹਾਡਾ ਸਟਾਈਲ ਹੈ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਵੀਡੀਓ ਪਾਉਣ ਦਾ ਸਟਾਈਲ ਹੈ, ਆਟੋਮੈਟਿਕਲੀ ਜਿਹੜਾ ਆਡੀਅੰਸ ਹੈ ਜਿਹੜੀ ਉਹਨੂੰ ਉਸ ਚੀਜ਼ ਨੂੰ ਦੇਖ ਰਹੇ ਆ, ਉਹ ਇਹ ਨਹੀਂ ਹੈ ਕਿ ਉਹਨਾਂ ਨੇ ਜ਼ਰੂਰੀ ਹੈ ਕਿ ਸ਼ਾਪਿੰਗ ਹੀ ਕਰਨੀ ਹੈ। ਤੁਹਾਡੀ ਵੀਡੀਓ ਦੀ ਪ੍ਰੈਜੈਂਟੇਸ਼ਨ ਇੱਦਾਂ ਦੀ ਹੁੰਦੀ ਹੈ ਕਿ ਬੰਦਾ ਉਹ ਵੀਡੀਓ ਛੱਡ ਹੀ ਨਹੀਂ ਸਕਦਾ, ਉਹ ਪੂਰੀ ਵੀਡੀਓ ਦੇਖੇ ਤੇ ਫਿਰ ਬਾਅਦ ਚੋਂ ਸ਼ੇ- ਅ, ਉਹਦੀ ਸ਼ੇਅਰਿੰਗ ਵੀ ਇੰਨੀ ਹੋਈ ਹੁੰਦੀ ਆ। ਕੀ ਉਹਦੇ ਪਿੱਛੇ ਕੀ ਤੁਹਾਡਾ ਰੀਜ਼ਨ ਰਿਹਾ ਹੋਊਗਾ ਕਿ ਅਸੀਂ ਵੀਡੀਓ ਨੂੰ ਇਸ ਤਰੀਕੇ ਨਾਲ ਬਣਾਉਣਾ ਹੈ ਕਿ ਲੋਕੀ ਇਸ ਇਹਨੂੰ ਮੱਲੋ ਮੱਲੀ ਛੱਡ ਹੀ ਨਾ ਸਕਣ?
ਬਈ ਟ੍ਰੇਨਿੰਗ ਲਈ ਕਿਤੋਂ ਇਦਾਂ ਲੱਗਦਾ ਜਿੱਦਾਂ ਟ੍ਰੇਨਿੰਗ ਲਈ ਹੁੰਦੀ।
ਹਾਂ, training,
ਇਹ ਪਿਆਰ ਆ ਜੀ ਤੁਹਾਡਾ। ਜਦੋਂ ਮੈਂ ਪਾਨਾ, ਲੋਕ ਕਮੈਂਟ ਵਿੱਚ ਕੁਝ ਲਿਖਦੇ ਆ ਕਿ ਇਦਾਂ ਕਰੋ ਜਾਂ ਉਦਾਂ ਕਰੋ, ਉਹਨਾਂ ਤੋਂ ਸਿੱਖ ਸਿੱਖ ਕੇ ਤੁਹਾਡਾ ਸੋਸ਼ਲ ਮੀਡੀਆ ਦਾ ਪਰਿਵਾਰ ਆ, ਉਹਦਾ ਹੀ ਪਿਆਰ ਆ, ਉਹਦੇ ਨਾਲ ਹੀ ਆਪਾਂ ਅੱਗੇ ਵਧੇ ਹੋਏ।
ਅੱਛਾ, ਤੁਸੀਂ ਅ, ਦੋ ਹਜ਼ਾਰ ਉੱਨੀ ਦਾ ਜ਼ਿਕਰ ਕੀਤਾ ਇਹਨਾਂ ਨੇ, ਵੀਹ ਦਾ ਕੋਵਿਡ ਦੇ ਵਿੱਚ।
ਜੀ। ਜੀ।
ਕੋਵਿਡ ਦੇ ਵਿੱਚ ਮੈਨੂੰ ਯਾਦ ਆ ਕਿ ਬਹੁਤ ਸਾਰੀਆਂ ਤੁਸੀਂ ਅ, ਸੇਲਾਂ ਲੱਗ ਰਹੀਆਂ ਸੀਗੀਆਂ, ਉੱਥੇ ਬੰਦ ਸੀ ਸਾਰਾ ਕੁਝ, ਪਰ ਦੁਕਾਨ ਉਹ ਖਬਰ ਲੱਗਦੀ ਹੁੰਦੀ ਸੀ ਕਿ ਬੱਸ ਸਟੈਂਡ ਦੇ ਉੱਤੇ ਕਾਫੀ ਰਸ਼ ਦੇਖਿਆ ਗਿਆ, ਆਸ਼ੂ ਦੀ ਹੱਟੀ ਤੇ ਰਸ਼ ਪੈ ਗਿਆ।
ਜੀ।
ਲੋਕਾਂ ਨੂੰ ਫਿਰ ਕੰਟਰੋਲ ਕਿੱਦਾਂ ਕਰਦੇ ਸੀ? ਕਿਉਂਕਿ ਉਹ ਲੋਕ ਤਾਂ ਆਈ ਜਾ ਰਹੇ ਸੀ, ਉਹਨਾਂ ਨੂੰ ਫਿਰ ਕਿੱਦਾਂ ਸਮਝਾਇਆ ਕਿ ਨਹੀਂ ਵੇ ਤੁਸੀਂ ਨਾ ਆਓ?
ਦੋ ਹਜ਼ਾਰ ਇੱਕੀ ਤੋਂ ਬਾਅਦ ਮੈਂ ਤੇ ਆਸ਼ੂ ਭਾਈ ਨੇ ਕੰਨਾਂ ਨੂੰ ਹੱਥ ਲਾ ਲਏ ਕਿ ਸੇਲ ਨਹੀਂ ਲਾਣੀ। ਸਾਢੇ ਤਿੰਨ ਵਜੇ ਤੜਕੇ ਸੇਲ ਲਾਈ ਸੀ ਤੇ ਨੈਸ਼ਨਲ ਹਾਈਵੇ ਜਾਮ ਹੋ ਗਿਆ ਸੀ ਤੇ ਅੱਠ ਤੋਂ ਨੌਂ ਦਿਨ ਦੁਕਾਨ ਵੀ ਬੰਦ ਰਹੀ ਸੀ।
ਹੂੰ।
ਪ੍ਰਸ਼ਾਸਨ ਵੀ ਪਰੇਸ਼ਾਨ ਸੀ, ਅਸੀਂ ਵੀ ਪਰੇਸ਼ਾਨ ਸੀ। ਫਿਰ ਰਿਕੁਐਸਟ ਕੀਤੀ ਐਸਐਸਪੀ ਸਾਹਿਬ ਨੂੰ, ਹੁਣ ਮੈਂ ਨਾਮ ਨਹੀਂ ਲਵਾਂਗਾ, ਉਹਨਾਂ ਕੋਲ ਰਿਕੁਐਸਟ ਕੀਤੀ ਕਿ ਗਾਂਹ ਨਹੀਂ ਕਰਾਂਗੇ, ਆਹ ਲਾਸਟ ਮੌਕਾ ਦੇ ਦਿਓ, ਹੁਣ ਸੇਲ ਨਹੀਂ ਲਾਈਦੀ, ਜੇ ਸੇਲ ਲਾਈਦੀ ਆ ਤਿੰਨ ਸੌ ਪੈਂਹਠ ਦਿਨ ਸੇਲ ਲੱਗੀ ਰਹਿੰਦੀ ਆ, ਰਸ਼ ਨਾ ਪਵੇ, ਕੰਟਰੋਲ ਰਹੀਏ।
ਹੂੰ ਹਾਂਜੀ। ਹੂੰ
ਅੱਛਾ ਗੌਰਵ ਜੀ, ਮੈਨੂੰ ਤੁਸੀਂ ਇੱਕ ਗੱਲ ਦੱਸੋ, ਅ, ਵਪਾਰ ਦੇ ਵਿੱਚ ਤੁਸੀਂ ਜਿਹੜਾ ਅ, ਕ- ਅ, ਕੱਪੜੇ ਦਾ ਕੰਮ ਕਰਦੇ ਹੋ, ਫੈਕਟਰੀ ਤੋਂ ਸਿੱਧਾ ਕਸਟਮਰ ਤੱਕ ਪਹੁੰਚਾ ਰਹੇ ਹੋ, ਤੁਸੀਂ ਇਹ ਕਿੱਦਾਂ ਸੋਚਿਆ ਕਿ ਮੈਂ ਇਸ ਚੀਜ਼ ਨੂੰ ਜੇ ਹੋਲਸੇਲਿੰਗ ਤੇ ਹੀ ਕਰ ਦੇਵਾਂ? ਕਿਉਂਕਿ ਤੁਸੀਂ ਗ੍ਰਾਹਕ ਨੂੰ ਸਿੱਧਾ ਫੈਕਟਰੀ ਦੇ ਨਾਲ ਜੋੜਤਾ, ਜੋ ਮਾਲ ਉੱਥੋਂ ਸਿੱਧਾ ਨਿਕਲਦਾ, ਜਿਸ ਰੇਟ ਤੇ ਨਿਕਲਦਾ, ਤੁਸੀਂ ਉਸ ਰੇਟ ਤੇ ਸਿੱਧਾ ਗ੍ਰਾਹਕ ਨੂੰ ਦੇ ਰਹੇ ਹੋ। ਤੁਸੀਂ ਉਹ ਵਿੱਚ ਦੁਕਾਨਦਾਰ ਵਾਲਾ ਕੋਈ ਕੰਮ ਹੀ ਨਹੀਂ ਰੱਖਿਆ ਹੈਗਾ। ਕਿ ਕਿਸ ਤਰ੍ਹਾਂ ਇਹ ਤੁਸੀਂ ਸੋਚ ਅ, ਰੱਖੀ ਆਪਣੇ ਕਿ ਕਸਟਮਰ ਨੂੰ ਇਹ ਦੇਣਾ ਸਹੀ ਰਹੇਗਾ ਕਿ ਕਿੱਦਾਂ ਕਿ ਬਾਕੀ ਦੁਕਾਨਦਾਰਾਂ ਦਾ?
ਸਹਿਮਤ ਆ। ਤੁਹਾਨੂੰ ਇਹ ਸਮਝ ਨਹੀਂ ਹੋਣੀ, ਮੈਂ ਤੁਹਾਡਾ ਕਿਉਂਕਿ ਹੋਰ ਕੰਮ ਆ, ਸਾਡਾ ਕਿੱਤਾ ਹੋਰ ਆ, ਤੁਹਾਡਾ ਕਿੱਤਾ ਹੋਰ ਆ, ਤੁਹਾਨੂੰ ਆਪਣੇ ਕਿੱਤੇ 'ਚ ਵਧੀਆ ਪਤਾ।
ਜੀ।
ਜਦੋਂ ਸੂਰਤ ਤੋਂ ਮਾਲ ਤੁਰਦਾ ਨਾ, ਉਹਦੇ ਵਿੱਚ ਪੰਜ ਪਰਸੈਂਟ ਦਲਾਲੀ ਹੁੰਦੀ, ਉਹ ਫਿਰ ਮਾਲ ਆ ਜਾਂਦਾ ਤੁਹਾਡੇ ਕੋਲ ਲੁਧਿਆਣੇ।
ਹੂੰ ਜੀ।
ਜਦੋਂ ਲੁਧਿਆਣੇ ਆ ਗਿਆ, ਲੁਧਿਆਣੇ ਵਾਲੇ ਦਾ ਦਸ ਪਰਸੈਂਟ ਉਹਦਾ ਪਰਮੀਸ਼ਨ।
ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਪੰਜ ਪਰਸੈਂਟ ਲੱਗ ਗਈ ਜੀਐਸਟੀ।
ਜੀਐਸਟੀ।
ਇੱਕ ਪੰਜ ਸੌ ਵਾਲਾ ਸੂਟ ਪਹਿਲੋਂ ਹੀ ਛੇ ਸੌ ਦਾ ਹੋ ਗਿਆ, ਛੇ ਸੌ ਦਾ ਹੋ ਗਿਆ।
ਬਿਲਕੁਲ।
ਫਿਰ ਉਹਨੇ ਸਾਨੂੰ ਦੇਣਾ, ਲੁਧਿਆਣੇ ਵਾਲੇ ਨੇ ਜਾਂ ਹੋਰ ਕਿਸੇ ਦੁਕਾਨਦਾਰ ਨੂੰ ਦੇਣਾ, ਉਹਨੇ ਵੀ ਦੋ ਸੌ ਉੱਪਰ ਰੱਖ ਕੇ ਵੇਚਣਾ ਉਹ ਸੂਟ।
ਜੀ, ਉਹੀ ਰੇਟ ਵੱਧਦਾ ਵੱਧਦਾ ਉਹਦਾ ਵੱਧ ਜਾਂਦਾ। ਮੈਂ ਉਹੀ ਕਹਿ ਰਹੀ ਹਾਂ ਕਿ ਤੁਸੀਂ ਕਸਟਮਰ ਨੂੰ ਸਿੱਧਾ ਫੈਕਟਰੀ ਵਾਲਾ ਰੇਟ ਦੇ ਰਹੇ ਹੋ।
ਅਸੀਂ ਫਿਰ ਇਹੀ ਨਾ ਦਲਾਲ ਨਹੀਂ ਵਿੱਚ ਪਾਇਆ, ਵਪਾਰੀ ਲੁਧਿਆਣਾ, ਅੰਮ੍ਰਿਤਸਰ, ਜਲੰਧਰ ਦਾ ਕੋਈ ਵਪਾਰੀ ਨਹੀਂ ਵਿੱਚ ਪਾਇਆ, ਡਾਇਰੈਕਟ ਉੱਥੋਂ ਲੈ ਲਿਆ।
ਜੀ।
ਪੰਜ ਪਰਸੈਂਟ ਉਹ ਬਚ ਗਿਆ, ਦਸ ਪਰਸੈਂਟ ਉਹਦਾ ਬਚ ਗਿਆ, ਪੰਦਰਾਂ ਪਰਸੈਂਟ ਬਚਣ ਤੋਂ ਬਾਅਦ ਪੰਦਰਾਂ ਪਰਸੈਂਟ ਦੇ ਉੱਪਰ ਰੇਟ ਲਾ ਦਿਓ ਜਾਂ ਪੰਜ ਪਰਸੈਂਟ ਤੇ ਰੇਟ ਲਾ ਦਿਓ, ਤੁਸੀਂ ਆਪੇ ਸਸਤੇ ਹੋਗੇ, ਤੁਸੀਂ ਮਹਿੰਗੇ ਹੋ ਹੀ ਨਹੀਂ ਸਕਦੇ ਕਦੇ।
ਹੂੰ ਅੱਛਾ, ਕਦੇ ਵਿਰੋਧ ਨਹੀਂ ਹੁੰਦਾ ਵੀ ਜਿਹੜੇ ਫਗਵਾੜੇ ਦੇ ਵਪਾਰੀ ਵਰਗਾ, ਮਤਲਬ ਦੁਕਾਨਦਾਰ ਆ ਜਿਨ੍ਹਾਂ ਦਾ ਵੀ ਕੱਪੜੇ ਦਾ ਵੀ ਕੰਮ ਆ, ਉਹ ਕਦੇ ਕਹਿੰਦੇ ਨੇ ਵੀ ਤੁਸੀਂ ਸਾਡੇ ਰੇਟ ਖਰਾਬ ਕਰ ਦਿੰਦੇ ਯਾਰ ਵੀ ਇਦਾਂ?
ਹੂੰ।
ਨਹੀਂ, ਇਦਾਂ ਦਾ ਫਗਵਾੜੇ ਦੇ ਵਪਾਰੀਆਂ ਵੱਲੋਂ ਪਿਆਰ ਹੀ ਆ ਜੀ।
ਅੱਛਾ,
ਦੇਖ ਦੇਖ ਕੇ ਹੋਰ ਦੋ ਤਿੰਨ ਵਪਾਰੀ ਇੰਸਟਾਗ੍ਰਾਮ ਤੇ ਆ ਚੁੱਕੇ ਆ, ਆਸ਼ੂ ਭਾਜੀ ਤੋਂ ਪ੍ਰੇਰਿਤ ਹੋ ਕੇ ਉਹ ਪ੍ਰੇਰਿਤ ਹੋ ਗਏ, ਉਹ ਆ ਚੁੱਕੇ ਇੰਸਟਾਗ੍ਰਾਮ ਦੇ ਉੱਤੇ।
ਪਰ ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ
ਉਹ ਵਿਰੋਧ ਨਹੀਂ ਕੀਤਾ, ਗੱਲ ਇਹ ਸਿੱਖਿਆ ਉਹਨਾਂ ਨੇ, ਵਿਰੋਧ ਨਹੀਂ ਕੀਤਾ।
ਸਿੱਖਿਆ।
ਵਿਰੋਧ ਕਰੂੰਗੇ ਫਾਇਦਾ ਕੀ? ਉਹਨਾਂ ਨੇ ਕੁਝ ਸਿੱਖ ਕੇ ਆਪ ਵੀ ਅੱਗੇ ਆਏ।
ਆਪ ਵੀ।
ਅੱਛਾ, ਇੱਕ ਤੁਸੀਂ ਵੀਡੀਓ ਪਾਈ ਸੀ ਬਈ ਖਰਗੋਸ਼ ਨਾਲੋਂ ਵੀ ਮਖਮਲ ਕੱਪੜਾ, ਇਹ ਤੁਹਾਨੂੰ ਆਈਡੀਆ ਕੌਣ ਦਿੰਦਾ? ਹੱਥ 'ਚ ਇਹਨਾਂ ਦੇ ਖਰਗੋਸ਼,
ਜਿਹੜੀ ਵਰਡਿੰਗ ਉਹਨਾਂ ਤੇ ਬੜਾ ਜ਼ੋਰ ਦਿੱਤਾ ਜਾਂਦਾ ਆ, ਜਿਹੜੀ ਵਰਡਿੰਗ ਤੁਸੀਂ ਬੋਲਦੇ ਆ
ਹੱਥ 'ਚ ਖਰਗੋਸ਼, ਹੱਥ 'ਚ ਖਰਗੋਸ਼। ਮੈਂ ਕਹਿੰਦਾ ਵੀ ਤੁਸੀਂ ਦੇਖੋ ਵੀ ਜਿੱਦਾਂ ਪੂਰੀ ਟੀਮ ਰੱਖੀ ਹੁੰਦੀ ਨਾ ਮੈਨੇਜ ਕਰਨ ਦੇ ਲਈ, ਹੱਥ 'ਚ ਖਰਗੋਸ਼, ਆਹ ਦੇਖੋ ਜੀ ਖਰਗੋਸ਼, ਖਰਗੋਸ਼ ਨਾਲੋਂ ਵੀ ਮਲਮ, ਜਾਣੀ ਕਿ ਮਲ
ਉਹਦੇ ਨਾਲ ਵੀ। ਜੀ ਜੀ। ਹੂੰ। ਖਰਗੋਸ਼ ਦਾ ਕੰਮ ਖਤਮ ਤੇ ਬਾਅਦ ਚ ਫਿਰ ਸੂਟਾਂ ਵੱਲ ਦੀ ਹੋ ਜਾਂਦੇ ਤੁਸੀਂ।
ਸਾਡਾ ਸੂਟ ਸ਼ੁਰੂ। ਇਹ ਇਹ ਆਈਡੀਆ ਕੌਣ ਦਿੰਦਾ ਤੁਹਾਨੂੰ?
ਕਸਟਮਰ ਆਂਦਾ ਦੁਕਾਨ ਤੇ, ਉਹਨਾਂ ਦੇ ਹੱਥਾਂ 'ਚ ਕਈ ਵਾਰ ਕੋਈ ਡੌਗ ਨਹੀਂ ਹੁੰਦੇ ਛੋਟੇ ਛੋਟੇ, ਉਹ ਘਰਾਂ 'ਚ ਨਹੀਂ ਛੱਡ ਕੇ ਜਾ ਸਕਦੇ, ਕੋਈ ਕਿਸੇ ਕੋਲ ਤੋਤਾ ਹੁੰਦਾ, ਕੋਈ ਕਸਟਮਰ ਬਹੁਤ ਦੂਰੋਂ ਦੂਰੋਂ ਆਉਂਦੇ ਆ, ਅਗਲੇ ਨੂੰ ਲੱਗਦਾ ਕਿ ਮੈਂ ਤਿੰਨ ਸੌ ਕਿਲੋਮੀਟਰ ਤੋਂ ਆਇਆ, ਡੌਗੀ ਮੇਰਾ ਭੁੱਖਾ ਰਹਿਣਾ, ਉਹ ਨਾਲ ਲੈ ਆਉਂਦੇ ਆ।
ਹਾਂਜੀ, ਛੋਟੇ ਛੋਟੇ।
ਉਸ ਦਿਨ ਕਸਟਮਰ ਖਰਗੋਸ਼ ਲੈ ਆਇਆ ਸੀ।
ਆਈਡੀਆ ਤੁਹਾਨੂੰ।
ਉਹਨਾਂ ਨੇ ਮੈਂ ਕਿਹਾ ਇਹ 'ਚ ਕੀ ਆ, ਕਹਿੰਦੇ ਖਰਗੋਸ਼ ਆ। ਮੈਂ ਕਿਹਾ ਦੋ ਮਿੰਟ ਲਈ ਦੇ ਦਿਓ, ਦੋ ਮਿੰਟ ਲਈ ਦੇ ਕੇ ਮੈਂ ਸੂਟ ਨਾਲ ਵੀਡੀਓ ਬਣਾ ਕੇ ਉਹਨਾਂ ਨੂੰ ਦੇ ਦਿੱਤਾ।
ਵਾਹ ਜੀ ਵਾਹ।
ਉਹਨਾਂ ਦਾ ਖਰਗੋਸ਼ ਵੀ ਖੁਸ਼ ਹੋ ਗਿਆ, ਸਾਡੀ ਵੀਡੀਓ ਦੇ ਗਾਹਕ ਵੀ ਖੁਸ਼ ਹੋ ਗਏ।
ਮਤਲਬ ਮਤਲਬ ਮੈਂ ਇਹੀ ਚੀਜ਼ ਕਹਿ ਰਿਹਾ ਸੀ ਕਿ ਦੇਖੋ ਤੁਸੀਂ ਆਪਣੇ ਕੰਮ ਨੂੰ ਕਿੱਦਾਂ ਵਧਾਉਣਾ, ਇਹ ਆਈਡੀਆ ਤੁਹਾਡਾ, ਤੁਹਾਡਾ ਪੈਸ਼ਨ ਆ ਇਹ ਵੀ।
ਜੀ, ਆਈਡੀਆ। ਜੀ।
ਮਤਲਬ ਖਰਗੋਸ਼ ਉਹ ਦੁਕਾਨ, ਉਹ ਬੰਦੇ ਕਿਹੜਾ ਹੋਰ ਕਿਸੇ ਦੁਕਾਨ ਤੇ ਨਾ ਗਏ ਹੋਊਗੇ, ਗਏ ਹੀ ਹੋਣਗੇ, ਕੱਪੜਾ ਲੈਣ ਨਾ ਗਏ ਹੋਣਗੇ, ਕੁਝ ਖਾਣ ਗਏ ਹੋਣਗੇ, ਕੋਈ ਹੋਰ ਚੀਜ਼ ਲੈਣ ਗਏ ਹੋਣਗੇ, ਪਰ ਆਈਡੀਆ ਆਈਡੀਆ ਗੌਰਵ ਗੌਰਵ ਭਾਜੀ ਬੈਠ ਕੇ ਉੱਥੇ ਇਹ ਸੋਚਦੇ ਆ ਦੁਕਾਨ ਤੇ ਵੀ ਮੈਂ ਕੱਪੜਾ ਕਿੱਦਾਂ ਵੇਚਣਾ ਆ ਜਾਂ ਮੈਂ ਹੁਣ ਰੀਲ ਬਣਾਉਣ ਦੇ ਲਈ ਆਈਡੀਆ ਕਿਹੜਾ ਲੱਭਣਾ, ਕੀ ਚੱਲਦਾ ਹੁੰਦਾ ਦੁਕਾਨ ਤੇ?
ਹੂੰ। ਜੀ। ਹੂੰ। ਆਈਡੀਆ ਪ੍ਰੈਜੈਂਟੇਸ਼ਨਸ। ਜੇ ਖਰਗੋਸ਼ ਆ ਗਿਆ ਤੇ ਉਹਦਾ ਇਸਤੇਮਾਲ ਕਿੱਦਾਂ ਕਰਨਾ ਹੈ।
ਇਹੀ ਚੱਲਦਾ ਹੁੰਦਾ, ਰੀਲ ਕਿੱਦਾਂ ਬਣਾਈਏ, ਕਿੱਦਾਂ ਫੇਮਸ ਹੋ ਸਕਦੀ ਆ, ਕਿੱਦਾਂ ਉੱਪਰ ਜਾ ਸਕਦੀ ਆ, ਰੀਲ ਕਿੱਦਾਂ ਬਣਾਈਏ, ਇਹੀ ਦਿਮਾਗ 'ਚ ਚੱਲਦਾ ਹੁੰਦਾ। ਬਾਕੀ ਕਸਟਮਰ ਦਾ ਅਟੈਂਡ ਕਰਨਾ ਹੀ ਆ, ਆਇਆਂ ਨੂੰ ਸਤਿ ਸ਼੍ਰੀ ਅਕਾਲ, ਚਾਹ ਪਾਣੀ ਸਭ ਬਣਾਉਣਾ ਹੀ ਆ, ਤੇ ਬਾਕੀ ਆਈਡੀਆ ਤਾਂ ਚੱਲਦਾ ਹੀ ਰਹਿੰਦਾ ਵਾ ਦਿਮਾਗ 'ਚ।
ਅੱਛਾ, ਸੋਸ਼ਲ ਮੀਡੀਆ ਦੇ ਲਈ ਤੁਹਾਡੀ ਥਿੰਕਿੰਗ ਕੀ ਆ? ਸੋਸ਼ਲ ਮੀਡੀਆ ਦੇ ਲਈ ਤੁਸੀਂ ਕੀ ਸੋਚਦੇ ਹੋ ਵੀ ਆਸ਼ੂ ਦੀ ਹੱਟੀ ਨੂੰ ਇੱਕ ਬ੍ਰਾਂਡ ਬਣਾਇਆ ਸੋਸ਼ਲ ਮੀਡੀਆ ਨੇ?
ਹੂੰ। ਹੂੰ।
ਮਤਲਬ ਦੁਕਾਨਾਂ ਬਹੁਤ ਆ, ਤੁਸੀਂ ਆਪ ਜੇ ਕਿਤੇ ਐਡ ਵੀ ਕਿਸੇ ਪੋਸਟਰ ਵੀ ਲਗਵਾ ਦੋਗੇ ਕਿਤੇ, ਕਿੰਨੇ ਲਗਵਾ ਦੋਗੇ? ਪੂਰੇ ਦੁਨੀਆ 'ਚ ਥੋੜ੍ਹਾ ਨਹੀਂ ਲਗਵਾ ਸਕਦੇ।
ਹੂੰ।
ਪਰ ਹੁਣ ਜੇ ਕੀਨੀਆ ਦੇ ਵਿੱਚ ਮਾਲ ਜਾ ਰਿਹਾ, ਕੀਨੀਆ ਦੇ ਵਿੱਚ ਆਸ਼ੂ ਦੀ ਹੱਟੀ ਦੇ ਪੋਸਟਰ ਥੋੜ੍ਹਾ ਲੱਗੇ ਹੋਏ।
ਹੂੰ।
ਕੀਨੀਆ ਦੇ ਵਿੱਚ ਤਾਂ ਤੁਸੀਂ ਮੋਬਾਈਲ ਸੋਸ਼ਲ ਮੀਡੀਆ ਦੇ ਰਾਹੀਂ ਪਹੁੰਚੇ ਹੋਵੋਗੇ, ਉੱਥੋਂ ਕਸਟਮਰ ਆਏ ਜਾਂ ਇੱਥੋਂ ਕੋਈ ਕਸਟਮਰ ਉੱਥੇ ਗਿਆ, ਅੱਜ ਵੀ ਤੁਹਾਨੂੰ ਉੱਥੇ ਬੁਲਾ ਰਿਹਾ।
ਸੋਸ਼ਲ ਮੀਡੀਆ ਦਾ ਇਸਤੇਮਾਲ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕੀਤਾ। ਮੈਂ ਚਾਹੁੰਦਾ ਕਿ ਜਿਹੜੇ ਦਰਸ਼ਕ ਦੇਖ ਰਹੇ ਨੇ, ਜਿਹੜੇ ਵਪਾਰੀ ਵਰਗ ਹੈ, ਕੋਈ ਵੀ ਵਪਾਰ ਉਹ ਛੋਟਾ ਮੋਟਾ ਵੀ ਕੋਈ ਸ਼ੁਰੂ ਕਰਦਾ, ਜੇ ਉਹਨੇ ਆਪਣੇ ਵਪਾਰ ਨੂੰ ਵਧਾਉਣਾ ਤੇ ਸੋਸ਼ਲ ਮੀਡੀਆ ਦਾ ਇਸਤੇਮਾਲ ਕਿੱਦਾਂ ਕਰੇ, ਥੋੜਾ ਜਿਹਾ ਤੁਸੀਂ ਗਾਈਡ ਕਰੋ, ਕਿਉਂਕਿ ਤੁਸੀਂ ਉਹਦੇ ਪ੍ਰਤੱਖਦਰਸ਼ੀ ਹੋ, ਤੁਸੀਂ ਉਸ ਚੀਜ਼ ਨੂੰ ਇਸਤੇਮਾਲ ਕਰਕੇ ਉਸ ਅਚੀਵਮੈਂਟ ਨੂੰ ਹਾਸਲ ਕੀਤਾ।
ਹੂੰ ਹੂੰ
ਸਭ ਤੋਂ ਪਹਿਲਾਂ ਤੁਹਾਡਾ ਕਨਸੈਪਟ ਬਹੁਤ ਵਧੀਆ ਹੋਣਾ ਚਾਹੀਦਾ, ਤੁਸੀਂ ਦਿਖਾਣ ਕੀ ਲੱਗੇ ਆ, ਕੀ ਰੇਟ ਤੇ ਦਿਖਾਣ ਲੱਗੇ ਆ।
ਹੂੰ
ਜੇ ਉਹ ਵੀਡੀਓ ਵਾਇਰਲ ਹੋਵੇ, ਤੁਹਾਡੇ ਕੋਲ ਨਾਲ ਦੇ ਮਗਰ ਸੂਟ ਪਏ ਆ ਪੰਜ ਸੱਤ ਸੌ।
ਹਾਂ
ਸਭ ਤੋਂ ਪਹਿਲਾਂ ਇਹ ਗੱਲ, ਕਿਸੇ ਦੀ ਵੀ ਵੀਡੀਓ ਵਾਇਰਲ ਹੋ ਸਕਦੀ ਆ, ਆਪਣੀ ਜ਼ਿਆਦਾ ਹੋ ਸਕਦੀ ਹੈ ਜਾਂ ਤੁਹਾਡੀ ਜ਼ਿਆਦਾ ਹੋ ਸਕਦੀ ਆ, ਤੁਹਾਡੇ ਕੋਲ ਨਾਲ ਦਾ ਉਨਾ ਮਾਲ ਪਿਆ ਹੁੰਦਾ।
ਹਾਂ
ਸਭ ਤੋਂ ਪਹਿਲਾਂ ਪਹਿਲਾਂ ਇਹ ਹੋਣਾ ਚਾਹੀਦਾ ਤੁਹਾਡੇ ਕੋਲ ਪਿਆ ਆ।
ਕਸਟਮਰ ਦੇ ਨਾਲ ਵੀਡੀਓ 'ਚ ਗਲਤ ਕਮਿਟਮੈਂਟ ਨਹੀਂ ਕਰਨੀ ਵੀ
ਹੂੰ
ਹਾਂ,
ਮੇਰੇ ਕੋਲ ਆ ਜਾਓ, ਪੰਜ ਸੌ ਆ ਜਾਵੇ ਤਾਂ ਤੁਸੀਂ ਕਹੋਗੇ ਮੈਂ ਤਾਂ ਪੰਜ ਹੀ ਸੀਗੇ ਮੇਰੇ ਕੋਲ।
ਮੇਰੇ ਕੋਲ ਪੰਜੇ ਸੀ, ਹੁਣ ਮੇਰੇ ਕੋਲ ਸੱਤ ਸੌ ਵਾਲੇ ਪਏ ਆ।
ਹੂੰ
ਜ਼ਿਆਦਾ ਇਹੀ ਹੁੰਦਾ ਵਾ ਇੰਸਟਾਗ੍ਰਾਮ ਤੇ, ਜ਼ਿਆਦਾ ਇਹੀ ਹੁੰਦਾ। ਤੁਸੀਂ ਸਾਡੇ ਕੋਲ ਆਉਂਗੇ, ਜੇ ਅਸੀਂ ਪੰਜ ਸੌ ਕਹਿ ਦਿੱਤਾ ਨਾ, ਅਸੀਂ ਇਹ ਵੀ ਡੇਟ ਵੀ ਨਾਲ ਲਿਖ ਦਈਦਾ, ਡੇਟ ਨਾਲ ਭਾਈ ਇੰਨੀ ਤਰੀਕ। ਅਗਲਾ ਕਹੇ ਆਹ ਦੇਖੋ ਜੀ, ਅਸੀਂ ਕਿਹਾ ਦੀਦੀ ਛੇ ਮਹੀਨੇ ਪੁਰਾਣੀ ਆ, ਹੁਣ ਤਾਂ ਨਹੀਂ ਹੋਣਾ।
ਹੂੰ ਕਿਸੇ ਕੋਲ ਵੀਡੀਓ ਬਾਅਦ ਚ ਪਹੁੰਚੇਗੀ।
ਵੀਡੀਓ ਬਾਅਦ ਚ ਪਹੁੰਚਦੀ ਆ ਕੋਈ ਬਾਅਦ 'ਚ। ਹੁਣ ਤੁਸੀਂ ਅੱਜ ਵਾਲੀ ਵੀਡੀਓ ਕੋਈ ਦੋ ਹਜ਼ਾਰ ਸਤਾਈ ਵਿੱਚ ਜਾ ਕੇ ਵਾਇਰਲ ਕਰ ਦੇਵੇ, ਉਹ ਮੁਸ਼ਕਲ ਆ ਜਾਣੀ। ਪਰ ਓਨਾ ਸਟਾਕ ਰੱਖੀਦਾ ਕਿ ਗਾਹਕ ਮੁੜੇ ਨਾ ਇੱਕ ਮਹੀਨੇ ਤੱਕ।
ਹੂੰ
ਉਹ ਵੀਡੀਓ ਜਦੋਂ ਵੀ ਬਣੀ ਸੋਚ ਸਮਝ ਕੇ ਪਾਉਣੀ ਪੈਂਦੀ, ਇੱਕ ਮਹੀਨੇ ਤੱਕ ਗਾਹਕ ਮੁੜੇ ਨਾ। ਜੇ ਕਿਸੇ ਨੇ ਬਾਹਰ ਮੰਗਾਣਾ ਵਾ, ਬਾਹਰ ਵੀ ਭੇਜ ਦਈਦਾ। ਕੋਰੀਅਰ ਸਰਵਿਸ ਆਪਣੀ ਸੁਪਰ ਫਾਸਟ ਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅਮਰੀਕਾ, ਕੈਨੇਡਾ, ਯੂਕੇ, ਆਸਟ੍ਰੇਲੀਆ ਛੇ ਦਿਨ ਦਾ ਟਾਈਮ ਲਈਦਾ, ਪੰਚਾ ਚਾਰ ਦਿਨ ਦੇ ਵਿੱਚ ਲਈਦਾ, ਕਿਉਂਕਿ ਸੈਚਰਡੇ ਸੰਡੇ ਉਧਰ ਛੁੱਟੀ ਹੁੰਦੀ ਆ, ਇੱਧਰ ਨਹੀਂ।
ਹੂੰ
ਉਹ ਦੋ ਦਿਨ ਵੇਸਟ ਹੋ ਜਾਂਦੇ ਆ, ਨਹੀਂ ਤਾਂ ਚਾਰ ਦਿਨ ਦੇ ਵਿੱਚ ਸਾਰੇ ਮੁਲਕਾਂ ਦੇ ਵਿੱਚ ਮਾਲ ਪਹੁੰਚ।
ਜਿੱਦਾਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਬਹੁਤ ਤੁਹਾਨੂੰ ਪਿਆਰ ਮਿਲ ਮਿਲ ਰਿਹਾ ਹੈ ਤੇ ਕਸਟਮਰ ਉੱਥੇ ਦੇ ਵੀ ਤੁਹਾਡੇ ਨਾਲ ਕਨੈਕਟ ਹੈ। ਕਸਟਮਰ ਨੂੰ ਤੁਸੀਂ ਇੱਦਾਂ ਦੀ ਕਿਹੜੀ ਸਪੈਸ਼ਲ ਸਰਵਿਸ ਜਿਹੜੀ ਹੈ ਪ੍ਰੋਵਾਈਡ ਕਰਵਾਉਂਦੇ? ਜਿੱਦਾਂ ਹੁਣ ਕਸਟਮਰ ਬੈਠਾ ਹੋਇਆ, ਉਹ ਆ ਨਹੀਂ ਸਕਦੇ ਹੈਗੇ ਜਾਂ ਹੁਣੀ ਹੁਣੀ ਗਏ ਨੇ, ਪਰ ਫਿਰ ਵੀ ਉਹਨਾਂ ਨੂੰ ਉਹਨਾਂ ਦੀ ਡਿਮਾਂਡ ਹੈਗੀ ਆ, ਫਿਰ ਤੁਸੀਂ ਕਿੱਦਾਂ ਉਸ ਚੀਜ਼ ਨੂੰ ਪੂਰਾ ਕਰਦੇ ਆ?
ਮੇਰੇ ਕੋਲ ਛੇ ਤੋਂ ਸੱਤ ਮੁੰਡੇ ਦੇ ਵਿੱਚੇ ਕੁੜੀਆਂ ਮਿਲਾ ਕੇ, ਜਿਹਨੂੰ ਆਪਾਂ ਕਹਿੰਦੇ ਆ ਸੋਸ਼ਲ ਨਾਲ, ਉਹਨਾਂ ਨੂੰ ਵੀਡੀਓ ਕਾਲ ਤੇ ਅਸੀਂ ਦਿਖਾ ਦਈਦਾ, ਸੂਟ ਦੇਖ ਲਓ ਜੀ, ਸੂਟ ਪਸੰਦ ਆ।
ਸੋਸ਼ਲ ਹੈਂਡਲ ਜੀ ਜੀ।
ਨਹੀਂ, ਇਹ ਟੀਮ ਤੁਹਾਡੀ ਦੁਕਾਨ 'ਚ ਬੈਠੀ ਹੈ
ਛੇ ਸੱਤ ਜਾਣੇ ਆ ਮਗਰੇ ਆਫਿਸ ਆ, ਨਾਲ ਹੀ ਤਾਂ ਸੂਟ ਇਹਨੂੰ
ਅੱਛਾ, ਛੇ ਸੱਤ ਜਾਣੇ ਇਸ ਤੇ ਇਸ ਚੀਜ਼
ਇਸ ਇਸ ਕੰਮ ਲਈ?
ਕਰਨਾ ਪੈਣਾ।
ਨੂੰ
ਹਾਂ, ਮੇਰੇ
ਓਕੇ।
ਟੈਕਲ ਕਰ ਰਹੇ ਨੇ
ਨੰਬਰ ਚੱਲਦੇ ਰਹਿੰਦੇ ਸਕਰੀਨ ਤੇ, ਅੱਜ ਵਾਲੀ ਰੀਲ ਤੇ ਮੈਂ ਕੋਈ ਪਾਤਾ, ਕੱਲ੍ਹ ਵਾਲੀ ਤੇ ਕੋਈ, ਪਰਸੋਂ।
ਜੀ, ਕਿਉਂਕਿ ਮਿਲੀਅਨਸ 'ਚ ਤੁਹਾਡੇ ਵਿਊ ਹੁੰਦੇ ਆ ਤੇ ਉਹ ਗੱਲ ਆਬਵੀਅਸ ਹੈ ਕਿ ਬਾਹਰ ਐਨ ਆਰ ਆਈ ਜਿਹੜੇ ਉਹ ਤੁਹਾਡੇ ਨਾਲ ਜੁੜੇ ਹੋਏ ਹੋਏ।
ਫਿਰ ਉਹਨਾਂ ਨੂੰ ਵੀਡੀਓ ਕਾਲ ਤੇ ਹੀ ਆ ਜੀ, ਜੇ ਉਹਨਾਂ ਕੋਲ ਨਹੀਂ ਆਉਂਦਾ। ਇੱਕ ਪਰਿਵਾਰ, ਜੇ ਮੈਂ ਸਭ ਨੂੰ ਪਤਾ ਹੋਣਾ, ਜੇ ਇੱਕ ਪਰਿਵਾਰ ਯੂਕੇ ਤੋਂ ਆ ਗਿਆ, ਛੇ ਲੱਖ ਰੁਪਏ ਦੀਆਂ ਟਿਕਟਾਂ
ਹੂੰ
ਜੀ
ਤੇ ਬਾਕੀ ਉਹਨਾਂ ਦਾ ਇੱਥੇ ਲੈਣ ਦੇਣ ਦੋ ਢਾਈ ਲੱਖ ਰੁਪਏ ਦਾ, ਦੋ ਢਾਈ ਲੱਖ ਦਾ ਉਹਨਾਂ ਨੇ ਉੱਥੇ ਨੁਕਸਾਨ ਕਰਿਆ ਨਾ,
ਜੀ
ਹੂੰ
ਜਿਹਨੇ ਜੋਬਾਂ ਛੱਡੀਆਂ ਹੋਣੀਆਂ, ਫਿਰ ਜਾਣਾ ਗਿਆਰਾਂ ਲੱਖ ਰੁਪਏ ਹੋ ਗਿਆ।
ਜੀ
ਉਹ ਦੋ ਢਾਈ ਲੱਖ ਰੁਪਏ ਦੀ ਉਹਨਾਂ ਨੇ ਸ਼ਾਪਿੰਗ ਕਰਨੀ ਹੁੰਦੀ, ਸ਼ਾਪਿੰਗ ਨਾਲੋਂ ਜ਼ਿਆਦਾ ਉਹਨਾਂ ਦੇ ਟਿਕਟਾਂ ਤੇ ਉਹਨਾਂ ਦੇ ਖਰਚੇ। ਉਹ ਹੁਣ ਸਮਝਦਾਰ ਆ, ਮੋਬਾਈਲ ਤੇ ਦੇਖ ਕੇ ਲੈ ਲੈਂਦੇ ਆ। ਬਾਕੀ ਇਹ ਆ ਵਿਸ਼ਵਾਸ, ਤੁਸੀਂ
ਵਿਸ਼ਵਾਸ।
ਵਿਸ਼ਵਾਸ ਦਿਖਾਇਆ ਕੀ ਤੇ ਵੇਚਿਆ ਕੀ, ਦਿੱਤਾ
ਦਿਖਾਇਆ ਕੀ ਤੇ ਦਿੱਤਾ ਕੀ ਤੇ
ਹੂੰ
ਕੀ ਕੀ ਜੀ ਜੀ
ਉਹਨਾਂ ਕੋਲ ਪਹੁੰਚਿਆ ਕੀ, ਉਹਨਾਂ ਦਾ ਰਿਵਿਊ ਕੀ ਆਇਆ ਮੁੜ ਕੇ, ਨਾਈਸ ਜਰਨੀ।
ਹੂੰ
ਅੱਛਾ, ਮਹਿਲਾਵਾਂ ਆਂਦੀਆਂ, ਸੈਟੀਸਫਾਈਡ ਕਰਨਾ ਬਹੁਤ ਔਖਾ ਹੋ ਜਾਂਦਾ ਕਈ ਵਾਰ, ਕਿੱਦਾਂ ਕਿੱਦਾਂ?
ਕਿਉਂਕਿ ਕੁੜੀਆਂ ਇੱਕ ਸੂਟ ਚੂਜ਼ ਕਰਨ ਲੱਗੇ ਕਹਿੰਦੇ ਨਾ ਪੂਰੀ ਦੁਕਾਨ ਖੁਲਵਾ ਦਿੰਦੀਆਂ ਆ।
ਹਾਂ, ਤੇ ਉਹ ਕਈ ਇਹ
ਇਹ ਸੱਚ ਹੈ ਜੀ, ਸੱਚ ਹੈ ਜੀ, ਸੱਚ ਹੈ।
ਇਹ ਸੱਚ ਆ।
ਜੀ।
ਤੇ ਇਹ ਕਿੱਦਾਂ ਕਿੱਦਾਂ ਦੇ ਸੀਨ ਕਈ ਵਾਰੀ ਕਿੱਦਾਂ ਕਿੱਦਾਂ ਦੀਆਂ ਮੁਸ਼ਕਲਾਂ ਆ ਜਾਂਦੀਆਂ?
ਬਹੁਤ ਤਰ੍ਹਾਂ ਦੇ ਹੁੰਦੇ ਭਾਜੀ, ਇੰਨੀ ਦੁਕਾਨ ਦੇ ਅੰਦਰ ਵੈਰਾਈਟੀ ਪਈ ਆ, ਇੰਨੀ ਪਈ ਆ, ਬਹੁਤ ਪਈ ਆ।
ਹੂੰ
ਨੱਬੇ ਪਰਸੈਂਟ ਗਾਹਕ ਜਿਹੜਾ ਲੈਣ ਵਾਲੇ ਆ ਨਾ, ਉਹਨਾਂ ਲੈ ਜਾਣਾ, ਜਿਹੜੇ ਦਸ ਪਰਸੈਂਟ ਆ ਨਾ ਉਹ
ਨਹੀਂ, ਕਈ ਬਹੁਤ ਜ਼ਿਆਦਾ ਚੂਜ਼ੀ ਹੁੰਦੇ, ਤੁਸੀਂ ਉਹਨਾਂ ਨੂੰ ਲੈਣਾ ਉਹਨਾਂ ਨੇ ਵੀ ਹੁੰਦਾ, ਪਰ ਉਹਨਾਂ ਨੂੰ ਤੁਸੀਂ ਦਿਖਾਏ ਚਲੋ ਦਿਖਾਏ ਚਲੋ, ਉਹ ਇੰਨੀ ਜਿਹੜੀ ਤੁਸੀਂ ਹੁਣ ਵੈਰਾਈਟੀ, ਤੁਹਾਡੇ ਕੋਲ ਵੈਰਾਈਟੀ ਵੀ ਬਹੁਤ ਹੈ, ਵੈਰਾਈਟੀ ਉਹਨਾਂ ਦੇ ਸਾਹਮਣੇ ਇੰਨੀ ਰੱਖ ਦਿੱਤੀ, ਬੰਦਾ ਹੀ ਕਨਫਿਊਜ਼ਡ ਹੋ ਗਿਆ ਸਾਹਮਣੇ, ਕੀ ਲਈਏ ਤੇ ਕੀ ਛੱਡੀਏ।
ਫਿਰ ਸਾਡੇ ਕੋਲ ਪੋਰਸ਼ਨ ਬਣੇ ਆ, ਸਾਨੂੰ ਪਤਾ ਲੱਗ ਜਾਂਦਾ ਤੁਸੀਂ ਕਨਫਿਊਜ਼ ਹੋ ਗਏ,
ਓਕੇ
ਹਾਂ,
ਸਾਨੂੰ ਪਤਾ ਲੱਗ ਜਾਂਦਾ ਤੁਸੀਂ ਹੈਵੀ ਸੂਟ ਲੈ ਲਿਆ, ਹਾਂ ਤੁਸੀਂ ਹੈਵੀ ਸੂਟ ਲੈ ਲਏ ਆ, ਤੁਸੀਂ ਕਨਫਿਊਜ਼ ਹੋ ਗਏ, ਸਾਨੂੰ ਮੈਨੂੰ ਪਤਾ ਲੱਗ ਜਾਂਦਾ, ਸਭ ਨੂੰ ਪਤਾ ਲੱਗ ਜਾਂਦਾ।
ਜੀ, ਹਰ ਤਰ੍ਹਾਂ ਨਾਲ ਟੈਕਲ ਕਰਨ ਦੀ ਕੋਸ਼ਿਸ਼ ਕਰਦੇ ਕਸਟਮਰ ਨੂੰ,
ਮੁੰਡੇ ਜਿਹੜੇ ਮੂਹਰੇ ਬੈਠੇ ਆ ਉਹਨਾਂ ਨੇ ਤੁਹਾਨੂੰ ਉੱਥੋਂ ਠਾਲ ਲੈਣਾ, ਆਓ ਦੀਦੀ ਇੱਧਰਲੇ ਪਾਸੇ ਤੁਹਾਨੂੰ ਦਿਖਾ ਦਈਏ।
ਉਹ ਟ੍ਰੇਨਡ ਹੋ।
ਉੱਥੇ ਪੰਜ ਮਿੰਟ ਤੁਹਾਨੂੰ ਬੈਠਣ ਨੂੰ ਲੱਗ ਜਾਣੇ ਆ, ਚਾਰ ਪੰਜ ਮਿੰਟ ਅਸੀਂ ਪਾਣੀ ਪੀਣੀ, ਚਾਹ ਚੁ ਪਿਲਾਉਣਾ ਤੁਹਾਨੂੰ, ਤੁਸੀਂ ਐਂ ਰਿਲੈਕਸ ਹੋ ਜਾਣਾ, ਦੁਬਾਰਾ ਫੇਰ ਸ਼ੁਰੂ ਕਰ ਦਿਓ।
ਰਿਲੈਕਸ ਹੋ ਜਾਣਾ।
ਅੱਛਾ, ਮੈਂਟਲੀ ਥੈਰੇਪੀ ਵੀ ਚੱਲਦੀ ਆ ਫਿਰ, ਥੈਰੇਪੀ ਵੀ ਚੱਲਦੀ ਆ, ਕੱਪੜਾ ਵੀ ਵੇਚਦੇ ਆ, ਸੋਸ਼ਲ ਮੀਡੀਆ ਵੀ ਅੰਦਰ ਬੈਠਾ, ਮੈਂਟਲੀ ਥੈਰੇਪੀ ਵੀ ਦੇ ਰਹੇ ਆ।
ਮੈਂਟਲੀ ਥੈਰੇਪੀ ਚੱਲ ਰਹੀ ਹੈ, ਉਹ ਕਸਟਮਰ ਦੀ ਪੂਰੀ ਸੈਟੀਸਫੈਕਸ਼ਨ।
ਭਾਜੀ ਕਰਨਾ ਪੈਣਾ ਜੇ ਤੁਸੀਂ ਜੁੜੇ।
ਕਰਨਾ
ਉੱਚਾ ਹੋਣਾ ਵੱਡੀ ਗੱਲ ਨਹੀਂ, ਕੋਈ ਵੀ ਹੋ ਸਕਦਾ, ਮੈਂ ਤੁਸੀਂ ਪੈਸੇ ਲਾ ਕੇ ਉੱਚੇ ਹੋ ਜਾਓ, ਉੱਚੇ ਬਣੇ ਰਹਿਣਾ ਬਹੁਤ ਮੁਸ਼ਕਲ।
ਹੂੰ ਬਣੇ ਰਹਿਣਾ ਬਹੁਤ।
ਹੂੰ ਉਸ ਚੀਜ਼ ਤੇ ਸਟੇ।
ਅੱਛਾ, ਕਈ ਵਾਰੀ ਕਸਟਮਰ ਆਂਦਾ, ਮੈਂ ਕਈ ਵਾਰੀ ਦੁਕਾਨਾਂ 'ਚ ਦੇਖਿਆ, ਇੱਕ ਘੰਟਾ ਲੇਡੀਜ਼ ਨੇ ਕਈ ਸੂਟ ਦੇਖ ਲਏ, ਕਈ ਸੂਟ ਦੇਖ ਲਏ, ਸੂਟ ਦੇਖਣ ਤੋਂ ਬਾਅਦ ਜਦੋਂ ਉਹ ਅਖੀਰ ਜੀ 'ਚ ਜਾ ਕੇ ਕਹਿੰਦੇ ਭਾਜੀ ਫਿਰ ਮੈਂ ਕੱਲ ਸੋਚ ਕੇ ਦੱਸੂਗੀ ਵੀ ਕਿਹੜਾ ਲੈਣਾ। ਆਹ ਹੈ ਕਿੱਦਾਂ ਦਾ ਮਹਿਸੂਸ ਹੁੰਦਾ?
ਇਹ ਡਾਇਲੋਗ ਬਹੁਤ ਵਧੀਆ ਆ।
ਹੈ
ਜੋ ਸੂਟ ਖੋਲਿਆ, ਇਹਦੇ ਵਿੱਚ ਰੰਗ ਕਿੰਨੇ ਆ, ਜੇ ਰੰਗ ਪਸੰਦ ਆ ਗਏ, ਇਹ ਚ ਡਿਜ਼ਾਈਨ ਕਿਹੜਾ ਆ,
ਹਾਂ
ਹੂੰ
ਅੱਛਾ,
ਬਹੁਤ ਕੁਝ ਹੁੰਦਾ, ਬਹੁਤ ਕੁਝ ਹੁੰਦਾ ਭਾਜੀ, ਐਂਡ ਹੀ ਹੋ ਜਾਂਦਾ।
ਕਈ ਕਈ ਵੇਲੇ ਕਈ ਵੇਲੇ ਕਲਪ ਨਹੀਂ ਜਾਂਦਾ ਬੰਦਾ ਯਾਰ, ਓਏ
ਨਹੀਂ ਖਿੱਚ ਸਕਦੇ, ਨਹੀਂ ਖਿੱਚ
ਜਿੱਦਾਂ ਤੁਸੀਂ
ਨਹੀਂ
ਸਕਦੇ। ਫੇਰ ਜੇ ਮੈਂ ਖਿੱਚਿਆ, ਉਹਨੇ ਇੰਸਟਾਗ੍ਰਾਮ ਤੇ ਖਿੱਚ ਲਾਣੀ ਆ,
ਐਕਸਪੀਰੀਅੰਸ ਹੋ ਗਿਆ। ਹੂੰ ਜੀ
ਹਾਂ,
ਖਿੱਚ ਨਹੀਂ ਸਕਦਾ, ਹੱਥ ਜੋੜ ਸਕਦੇ, ਖਿੱਚ ਨਹੀਂ ਸਕਦੇ,
ਕਸਟਮਰ ਰੱਬ ਦਾ ਰੂਪ ਆ, ਉਹ ਉਹ ਜੇ ਨਹੀਂ ਵੀ ਤੁਹਾਨੂੰ ਰੱਬ ਲੱਗ ਰਿਹਾ ਪਰ ਮੰਨਣਾ ਪੈਂਦਾ।
ਮੰਨਣਾ ਨਹੀਂ ਹੈ ਹੀ ਰੱਬ ਲੱਗ ਨਹੀਂ ਗਿਆ। ਅਸੀਂ ਕਹੇ ਹੈ ਹੀ ਰੱਬ ਜੀ। ਜੇ ਤੁਸੀਂ ਮੈਨੂੰ ਬਟਾਣ ਆਏ ਆ ਪੈਸੇ, ਮੇਰਾ ਪਰਿਵਾਰ ਚੱਲ ਰਿਹਾ, ਮੇਰਾ ਸਟਾਫ ਚੱਲ ਰਿਹਾ ਵਾ, ਮੇਰੇ ਵਪਾਰੀ ਚੱਲ ਰਹੇ ਆ, ਬਿਜਲੀ ਦੇ ਬਿੱਲ ਆ ਰਹੇ ਆ, ਪਾਣੀ ਚੱਲ ਰਿਹਾ, ਉਹ ਤੁਸੀਂ ਰੱਬ ਹੀ ਆ ਭਾਜੀ ਮੇਰੇ ਲਈ, ਤੁਸੀਂ ਮੇਰੇ ਲਈ ਰੱਬ ਆ।
ਬਿਲਕੁਲ ਬਿਲਕੁਲ। ਅੱਛਾ, ਹੁਣ ਤੁਸੀਂ ਦੱਸ ਦਿੱਤਾ ਕਿ ਆਸ਼ੂ ਦੀ ਹੱਟੀ ਜਿਹੜੇ ਦਰਸ਼ਕ ਦੇਖ ਰਹੇ ਨੇ, ਅਸੀਂ ਸਿਰਫ ਅੱਜ ਗੌਰਵ ਜੀ ਨੂੰ ਇੱਥੇ ਬੁਲਾਉਣ ਦਾ ਮਕਸਦ ਇਹੀ ਆ ਕਿ ਤੁਸੀਂ ਇਹ ਨਾ ਸੋਚੋ ਕਿ ਸਿਰਫ ਇਹ ਸੂਟ ਵੇਚ ਰਹੇ ਆ, ਤੁਸੀਂ ਦੇਖੋ ਉਹਨਾਂ ਦੀ ਸੋਚ, ਉਹ ਉਹਨਾਂ ਦੀ ਟੀਮ ਜਿਹੜੀ ਬੈਠੀ ਆ ਪੂਰੇ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕਰ ਰਹੀ ਆ।
ਸੂਟ ਸੋਚ ਜੀ।
ਇੱਕ ਕਸਟਮਰ ਚੱਲ ਕੇ ਆ ਗਿਆ, ਇੱਕ ਕਸਟਮਰ ਨੂੰ ਸੋਸ਼ਲ ਮੀਡੀਆ ਤੇ ਹੈਂਡਲ ਕਰ ਰਹੇ ਹੋ।
ਹੂੰ ਹੂੰ
ਮੈਂਟਲੀ ਤੌਰ ਦੇ ਉੱਤੇ ਜੇ ਬੰਦਾ ਕੋਈ ਸੂਟ ਦੇਖ ਦੇਖ ਕੇ ਪਜ਼ਲ ਹੋ ਗਿਆ, ਉਹਨੂੰ ਕਿੱਦਾਂ ਮੈਨੇਜ ਕਰਨਾ। ਹੋਰ ਕਿਹੜੀ ਥੈਰੇਪੀ ਆ ਤੁਹਾਡੇ ਕੋਲ ਇਹ ਤੋਂ ਇਲਾਵਾ ਕਸਟਮਰ ਕਸਟਮਰ ਨੂੰ ਸੈਟੀਸਫਾਈ ਕਰਨ ਦੀ?
ਰੇ ਰੇਟ ਬਹੁਤ ਘੱਟ ਆ, ਇਹ ਵੀ ਥੈਰੇਪੀ ਆ।
ਇਹ ਥੈਰੇਪੀ ਨਹੀਂ ਭਾਜੀ, ਇਹ ਵਰਦਾਨ, ਇਹ ਵਰਦਾਨ।
ਹੂੰ ਜੀ
ਅੱਛਾ, ਮਾਰਜਨ ਘੱਟ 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 ਤੋਂ ਘੱਟ ਮਾਰਜਨ ਦੇ ਵਿੱਚ ਤੁਸੀਂ ਚੱਲਦੇ ਹੋ, ਇਹੀ ਕਾਰਨ ਹੋਊਗਾ ਵੀ ਜੇ ਖਰਚਾ ਦੇਖੋ ਉਧਰੋਂ ਵੀ ਬਚਾ ਲਿਆ ਤੁਸੀਂ,
ਇਹੀ ਕਾਰਨ ਹੈ।
ਹੂੰ
ਜਿਹੜੇ ਸਿੱਧੀ ਵਿਚੋਲਗੀ ਖਤਮ ਕਰ ਦਿੱਤੀ ਵਿੱਚ, ਜਿਹੜੇ ਵਿੱਚ
ਹੂੰ
ਪੰਦਰਾਂ ਪਰਸੈਂਟ ਦੀ ਵਿਚੋਲਗੀ ਖਤਮ ਕੀਤੀ ਹੈ, ਪੰਦਰਾਂ ਪਰਸੈਂਟ ਦੀ।
ਵਿਚੋਲੇ ਪੈਣੇ ਸੀ।
ਹੂੰ
ਹਾਂ, ਤੇ ਉਸ ਤੋਂ ਇਲਾਵਾ ਆਪਦੇ ਮਾਰਜਨ ਵੀ ਘੱਟ ਰੱਖਿਆ ਵੀ ਕਸਟਮਰ ਨੂੰ।
ਭਾਈ ਪੰਦਰਾਂ ਪਰਸੈਂਟ ਦੀ ਵਿਚੋਲਗੀ ਖਤਮ ਕਰਤੀ, ਪੰਜ ਪਰਸੈਂਟ ਤੇ ਆਪਣੇ ਰੇਟ ਲਾ ਦਿੱਤੇ। ਦੇਖੋ ਕਿੱਥੇ ਪਹੁੰਚ ਗਿਆ।
ਤੁਸੀਂ ਮਾ
ਅੱਠ ਸੌ ਵਾਲਾ ਸੂਟ ਤੁਹਾਨੂੰ ਮੇਰੀ ਦੁਕਾਨ ਤੇ ਪਹਿਲਾਂ ਸਾਢੇ ਪੰਜ ਸੌ ਦਾ ਮਿਲ ਗਿਆ। ਫਿਰ ਮੈਂ ਵੱਡੇ ਮਹਿੰਗੇ ਸੂਟਾਂ ਦੀ ਤਾਂ ਗੱਲੇ ਨਹੀਂ ਕਰਦਾ। ਹੁਣ ਤੁਸੀਂ ਆਉਂਗੇ, ਤੁਹਾਨੂੰ ਮੇਰੀ ਦੁਕਾਨ ਤੇ ਬੱਚਿਆਂ ਦੇ ਕਿਟਸ ਤੇ ਬਹੁਤ ਵਧੀਆ ਵੈਰਾਈਟੀ ਹੈ, ਜੈਂਟਸ ਦੇ ਕਿਟਸ ਦੀ, ਲੇਡੀਜ਼ ਕੁੜਤੇ ਵੀ ਨਾਲ ਐਡ ਆ। ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਚਲੋ ਤੁਸੀਂ ਤਾਂ ਆਉਂਦੇ ਰਹਿੰਦੇ ਆ, ਦੀਦੀ ਉਹਨਾਂ ਜ਼ਰੂਰ ਲੈ ਕੇ ਆਇਓ।
ਜ਼ਰੂਰ ਜ਼ਰੂਰ, ਹਾਂਜੀ, ਤੁਸੀਂ ਕੁਝ ਕਹਿ ਰਹੇ ਸੀ।
ਜੀ ਜ਼ਰੂਰ। ਮੈਂ ਇਹੀ ਕਹਿ ਰਹੀ ਸੀ ਕਿ ਜਿੱਦਾਂ ਤੁਸੀਂ ਕਹਿ ਰਹੇ ਆ ਕਿ ਮਾਰਜਨ ਅਸੀਂ ਬਹੁਤ ਘੱਟ ਰੱਖਿਆ, ਮਾਰਜਨ ਨੂੰ ਘੱਟ ਰੱਖ ਕੇ ਸੇਲਸ ਨੂੰ ਜਿਹੜੀ ਤੁਸੀਂ ਪ੍ਰੈਫਰੈਂਸ ਦਿੱਤੀ ਆ ਕਿ ਸੇਲ ਵਧਣੀ ਚਾਹੀਦੀ ਆ।
ਤੁਹਾਡੀ ਸੇਲ ਜ਼ਿਆਦਾ ਹੋਊਗੀ ਨਾ, ਤੁਸੀਂ ਮਾਰਜਨ ਦੋ ਸੌ ਰੁਪਏ ਸੂਟ ਮਗਰ ਲੈ ਲਿਆ ਜਾਂ ਪੰਜ ਸੌ ਲੈ ਲਿਆ, ਤੁਸੀਂ ਤੁਸੀਂ ਵੇਚੇ ਸਿਰਫ ਪੰਜ ਸੂਟ, ਮੈਂ ਲਏ ਪੰਜਾਹ ਰੁਪਏ ਮਾਰਜਨ, ਮੈਂ ਵੇਚ ਲਿਆ ਪੰਜ ਸੌ।
ਜੀ, ਮੈਂ ਉਹੀ ਗੱਲ ਕਰ ਜੀ।
ਕੈਲਕੂਲੇਟਰ ਚੱਕ ਲਓ, ਮੈਂ ਅੱਗੇ ਆ ਕਿ ਤੁਸੀਂ ਅੱਗੇ ਆ?
ਜੀ, ਉਹੀ ਤੁਸੀਂ ਮਾਰਜਨ ਘੱਟ ਰੱਖ ਕੇ ਸੇਲਸ ਨੂੰ ਅਪ ਲੈ ਕੇ ਜਾ ਰਹੇ ਆ।
ਸੇਲ ਵਾਲਾ, ਹਾਂਜੀ ਹਾਂਜੀ, ਇਹੀ ਹੈ। ਜੇ ਹੋਰ ਕੋਈ ਵੀ ਵਪਾਰੀ ਦੇਖ ਰਿਹਾ, ਉਹ ਵੀ ਇਦਾਂ ਹੀ ਸੋਸ਼ਲ ਮੀਡੀਆ ਤੇ ਆਵੇ।
ਅੱਛਾ, ਇਕੱਲਾ ਲੇਡੀਜ਼ ਦਾ ਨਹੀਂ ਹੈਗਾ, ਨਾਲ ਤੁਸੀਂ ਪਹਿਲਾਂ ਜ- ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ ਸ਼ਾਇਦ ਲੇਡੀਜ਼ ਦਾ ਸੀਗਾ, ਹਨਾ?
ਬੱਚਿਆਂ ਦਾ ਵੀ ਹੈ ਜੀ। ਹਾਂਜੀ ਹਾਂਜੀ,
ਹੁਣ ਤਾਂ ਤੁਸੀਂ ਸ਼ਾਇਦ ਜੈਂਟਸ ਤੇ ਨਾਲ ਬੱਚਿਆਂ ਦਾ ਵੀ, ਕਿਡਸ।
ਤੇ ਬੱਚਿਆਂ ਦਾ ਵੀ ਤੇ ਲੇਡੀਜ਼ ਦੇ ਕੁੜਤੇ ਵੀ। ਹੁਣ ਡਿਪਾਰਟਮੈਂਟਲ ਸਟੋਰ ਜਿੱਦਾਂ ਤੁਸੀਂ ਕਹਿੰਦੇ ਹੋ, ਹੈਂਡਲੂਮ ਵੀ ਸਾਡੇ ਕੋਲ ਮਿਲ ਜਾਣਾ ਵਾ।
ਜੀ।
ਹੂੰ,
ਹੂੰ।
ਤੁਹਾਡੇ ਜਿੱਦਾਂ ਬਾਸਕਟ ਪਾਈ, ਇਹਦਾ ਕੱਪੜਾ ਵੀ ਮਿਲ ਜਾਣਾ। ਦਰਜੀ ਸਾਡੇ ਕੋਲ ਅੰਦਰ ਹੀ, ਤੁਹਾਨੂੰ ਸ਼ਾਮ ਤੱਕ ਸੀ ਕੇ ਵੀ ਦੇ ਦੇਣਾ।
ਠੀਕ ਹੈ ਵੀਰੇ।
Service fast.
ਅੱਛਾ, ਇੱਕ ਜਦੋਂ ਤੁਸੀਂ ਵੀਡੀਓ ਬਣਾਉਂਦੇ ਹੁੰਦੇ, ਇੱਕ ਤੁਹਾਡਾ ਪੈਟ ਡਾਇਲੋਗ ਆ, ਇੱਕ ਵਾਰੀ ਨਜ਼ਰ ਮਾਰ ਕੇ ਪਤਾ ਨਹੀਂ ਤੁਸੀਂ ਕੋਈ ਇੱਕ ਸ਼ਬਦ ਬੋਲਦੇ ਹੁੰਦੇ ਆ।
ਇੱਕ ਮਿੰਟ ਜਿਹੜਾ ਖੜ ਕੇ ਜਾਈਓ, ਦੇਖ ਕੇ ਜਾਈਓ, ਤੁਹਾਨੂੰ ਉਦਾਂ ਹੀ ਪਸੰਦ ਆ ਜਾਣਾ।
<laughs> ਜੇ ਪ੍ਰੈਜੈਂਟੇਸ਼ਨ ਇੰਨੀ ਵਧੀਆ, ਕੋਈ ਛੱਡ ਹੀ ਨਹੀਂ ਸਕਦਾ ਫੇਰ ਤਾਂ।
ਹਰੇਕ ਹਰੇਕ ਵੀਡੀਓ ਦੇ ਛੱਡ ਹੀ ਨਹੀਂ ਸਕਦਾ। ਨਹੀਂ, ਬਹੁਤ ਬਹੁਤ ਵਧੀਆ। ਅੱਛਾ, ਫਿਰ ਇੱਕ ਤੁਹਾਡੀ ਖਾਸੀਅਤ ਮੈਨੂੰ ਇਹ ਲੱਗਦੀ ਆ ਵੀ ਜਿੱਦਾਂ ਦਾ ਫੈਸਟੀਵਲ ਆਉਣ ਵਾਲਾ ਆ, ਮੰਨ ਲਓ ਆਪਰੇਸ਼ਨ ਸੰਦੂਰ ਆ ਗਿਆ, ਉਹਦੀ ਕਾਮਯਾਬੀ ਆ ਗਈ, ਤੇ ਉਹਦੇ ਤੇ ਅਗਲੀਆਂ ਜਿਹੜੀਆਂ ਤੁਹਾਡੀਆਂ ਰੀਲਸ ਆ ਉਹਦੇ ਵਿੱਚ ਤੁਸੀਂ ਆਪਰੇਸ਼ਨ ਸੰਦੂਰ ਦੀ ਕਾਮਯਾਬੀ, ਉਹ ਇੱਕ ਵਾਰੀ ਰੀਲ ਮੈਂ ਚਾਹੁੰਦਾ ਵੀ ਦਰਸ਼ਕਾਂ ਦੇ ਸਾਹਮਣੇ, ਉਹ ਮੈਂ ਰੀਲ ਦੇਖੀ ਤੁਹਾਡੀ, ਮੈਨੂੰ ਬਹੁਤ ਵਧੀਆ ਲੱਗੀ,
ਉਹ ਫਗਵਾੜੇ ਸਾਰੇ, ਜਿੱਦਾਂ ਪੰਜਾਬ ਦੇ ਸਾਰੇ ਸ਼ਹਿਰਾਂ ਦੇ ਵਿੱਚ ਕੱਢਿਆ ਜਾ ਰਿਹਾ ਸੀ ਨਾ, ਅਸੀਂ ਵੀ ਫਗਵਾੜੇ ਵਿੱਚ ਰਲ ਕੇ ਕੱਢਿਆ ਸੀ
ਜੀ।
ਤਿਰੰਗਾ ਯਾਤਰਾ।
ਤਿਰੰਗਾ ਯਾਤਰਾ, ਜਿਹਨੂੰ ਕਿਹਾ ਆਪਰੇਸ਼ਨ ਸੰਦੂਰ ਸਕਸੈਸਫੁਲ, ਉਹਦੇ ਉੱਤੇ ਸੀਗੀ ਸਾਰੇ ਵਿੱਚ।
ਹਾਂ ਹਾਂ ਹਾਂ,
ਸਾਰੇ ਸਾਰਿਆਂ ਨੇ ਜਿੰਨੀਆਂ ਵੀ ਆਪਣੇ ਫਗਵਾੜੇ ਦੀਆਂ ਜਥੇਬੰਦੀਆਂ, ਕੋਈ ਵੀ ਇਦਾਂ ਦੀ ਨਹੀਂ ਸੀ ਜਿਹੜੀ ਵਿੱਚ ਨਹੀਂ ਸੀ।
ਨਹੀਂ ਸੀ।
ਸਾਰਿਆਂ ਨੇ ਰਲ ਕੇ, ਦੇਸ਼ ਦਾ ਮਾਮਲਾ ਸੀ, ਉਹ ਪਾਰਟੀ ਦਾ ਮਾਮਲਾ ਨਹੀਂ, ਸਾਰਿਆਂ ਨੇ ਰਲ ਕੇ ਕੱਢੀ ਸੀ।
ਹੂੰ, ਇਹ ਦੋ ਲਾਈਨਾਂ ਉਹਦੀਆਂ ਬੋਲਦੇ ਹੋ ਜਰਾ ਇੱਕ ਵਾਰੀ, ਜੇ ਯਾਦ ਤੁਹਾਨੂੰ ਤਾਂ।
ਯਾਦ ਆ ਜੀ, ਆਪਰੇਸ਼ਨ ਸੰਦੂਰ ਸਕਸੈਸਫੁਲ ਦੇ ਉੱਤੇ ਫਗਵਾੜੇ ਦੇ ਵਿੱਚ ਕੱਢਿਆ ਜਾ ਰਿਹਾ ਜੀ ਤਿਰੰਗਾ ਯਾਤਰਾ ਮਾਰਚ, ਤੇ ਤੁਸੀਂ ਸਾਰਿਆਂ ਨੇ ਜ਼ਰੂਰ ਪਹੁੰਚਣਾ।
ਹਾਂ
ਇਹ ਡਾਇਲੋਗ ਮਾਰਿਆ ਸੀ।
ਵਾਹ ਜੀ ਵਾਹ, ਬਹੁਤ ਵਧੀਆ।
ਬਹੁਤ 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 ਵਧੀਆ।
ਇਹ ਤੁਹਾਡੀ ਮੈਂ ਵੀਡੀਓ ਦੇਖੀ ਔਰ ਬਹੁਤ ਵਧੀਆ ਸੀ। ਅੱਛਾ, ਜਾਂਦੇ ਜਾਂਦੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਇਹ ਅਸੀਂ ਅੱਜ ਤੁਹਾਡੇ ਮਤਲਬ ਅਸੀਂ ਉਹ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਆ ਜਿਹੜੀਆਂ ਗੱਲਾਂ ਦੇ ਨਾਲ ਆਸ਼ੂ ਦੀ ਹੱਟੀ ਆਸ਼ੂ ਦੀ ਹੱਟੀ ਬਣੀ ਹੈ। ਬਹੁਤ ਸਾਰੇ ਲੋਕ ਸਾਨੂੰ ਇਹ ਸਵਾਲ ਕਰਦੇ ਸੀ ਵੀ ਸਾਡੇ ਆਪਦੇ ਰਿਸ਼ਤੇਦਾਰ ਵੀ ਵੀ ਆਸ਼ੂ ਦੀ ਹੱਟੀ ਦੇ ਉੱਤੇ ਕੀ ਖਾਸ ਹੈ ਕਿ ਲੋਕ ਉੱਥੇ ਬਹੁਤ ਜਾਂਦੇ, ਕਿਉਂਕਿ ਅਸੀਂ ਇਹ ਕਹਿੰਦੇ ਵੀ ਫਗਵਾੜੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਹੋਣਗੀਆਂ ਜਿੱਥੇ ਉਹਨਾਂ ਦਾ ਕੋਈ ਮਾਲ ਵਧੀਆ ਹੋਊਗਾ, ਪਰ ਆਸ਼ੂ ਦੀ ਹੱਟੀ 'ਚ ਕੀ ਖਾਸੀਅਤ ਹੈ?
ਹੂੰ। ਬਹੁਤ ਜਾਂਦੇ ਆ। ਹੂੰ।
ਅੱਜ ਅਸੀਂ ਸ਼ਾਇਦ ਦਰਸ਼ਕਾਂ ਤੱਕ ਇਹ ਗੱਲ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਏ ਹਾਂ ਕਿ ਆਸ਼ੂ ਦੀ ਹੱਟੀ ਦੀ ਮਿਹਨਤ ਕਿੰਨੀ ਹੈ।
ਆਸ਼ੂ ਦੀ ਹੱਟੀ ਬਸ ਆਪਾਂ ਹੋਰ ਕਿਸੇ ਤੇ ਕੁਝ ਨਹੀਂ ਕਹਿਣਾ, ਆਸ਼ੂ ਦੀ ਹੱਟੀ ਦੇ ਬਸ ਰੇਟ ਸਹੀ ਆ, ਬਸ ਹੋਰ ਆਪਾਂ ਨਹੀਂ ਕਹਿ ਸਕਦੇ।
ਹਾਂ, ਬਿਲਕੁਲ ਬਿਲਕੁਲ।
ਸਾਡੇ ਭਰਾ ਆਇਆ ਸਾਰੇ।
ਜੀ।
ਤੁਸੀਂ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਸੋਸ਼ਲ ਮੀਡੀਆ ਰੀਲਾਂ ਊਂਟ ਪਟਾਂਗ ਲਈ ਨਹੀਂ ਆ, ਬਿਜ਼ਨਸ ਲਈ ਕਰਕੇ ਦੇਖੋ। ਇੱਕ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਚੌਥੇ ਮਹੀਨੇ ਤੋਂ ਬਾਅਦ ਤੁਹਾਨੂੰ ਸਕਸੈਸ ਜ਼ਰੂਰ ਮਿਲੂਗਾ, ਮੇਰਾ ਵਾਅਦਾ ਆ। ਜੇ ਨਹੀਂ ਮਿਲਦਾ ਤੁਸੀਂ ਇੱਕ ਵਾਰ ਮੈਨੂੰ ਫੋਨ ਤੇ ਜ਼ਰੂਰ ਮੇਰੀ ਆਈਡੀਆਂ ਤੇ ਹਾਂ ਲਓਗੇ ਤੇ ਮੇਰਾ ਵਾਅਦਾ ਆ, ਮੈਂ ਜ਼ਰੂਰ ਤੁਹਾਨੂੰ ਗਾਈਡ ਕਰੂੰਗਾ।
ਤੁਸੀਂ ਇਹਨਾਂ ਤੋਂ ਟਿਪਸ ਲੈ ਸਕਦੇ ਹੋ।
ਗੌਰਵ ਜੀ, ਤੁਹਾਡੀ ਦੁਕਾਨ ਦੀ ਇੱਕ ਹੋਰ ਬੜੀ ਖਾਸੀਅਤ ਆ, ਤੁਹਾਡੀ ਪ੍ਰੈਜੈਂਟੇਸ਼ਨ ਤਾਂ ਵਧੀਆ, ਤੁਹਾਡੀ ਦੁਕਾਨ ਦੀ ਪ੍ਰੈਜੈਂਟੇਸ਼ਨ ਬਹੁਤ ਵਧੀਆ।
ਜੀ।
ਤੁਸੀਂ ਦੁਕਾਨ ਦੇ ਅੰਦਰ ਬੁਲਟ ਲਗਾਇਆ ਹੋਇਆ ਆ, ਉਹ ਬੁਲਟ ਲਗਾਉਣ ਦਾ ਕੀ ਕਾਰਨ?
ਆਸ਼ੂ ਭਾਈ ਲਈ ਨਾ ਬੁਲਟ ਬਹੁਤ ਲੱਕੀ ਸੀ।
ਅੱਛਾ,
ਹੁਣ ਹਰੇਕ ਸਾਲ ਪੂਜਾ ਵੀ ਹੁੰਦੀ ਆ, ਮੈਂ ਕਰਦਾ ਸੋਸ਼ਲ ਮੀਡੀਆ ਵੀਡੀਓ ਵੀ ਪੈਂਦੀ ਆ। ਆਸ਼ੂ ਭਾਈ ਲਈ ਬਹੁਤ ਬੜੀ ਲੱਕੀ ਸੀ, ਉਹਨਾਂ ਨੇ ਇਦਾਂ ਹੀ ਫਰੇਮ ਦੇ ਵਿੱਚ ਮੜਾ ਦਿੱਤਾ, ਉਹੀ ਬੁਲਟ ਆ ਜੀ ਇਹ।
ਉਹੀ ਵਾਲਾ ਬੁਲਟ? ਅੱਛਾ,
ਤੇ ਇਦਾਂ ਹੀ ਟਰੈਕਟਰ, ਆਸ਼ੂ ਭਾਈ ਦੀ ਦੁਕਾਨ ਤੇ ਜਾਓਗੇ ਤੁਸੀਂ, ਉੱਥੇ ਟਰੈਕਟਰ ਖੜਾ ਵਾ, ਉਹਨਾਂ ਲਈ ਉਹ ਬਹੁਤ ਲੱਕੀ ਆ, ਬੜਾ ਜ਼ਬਰਦਸਤ ਟਰੈਕਟਰ, ਤੇ ਨਾਲ ਜੀਪ।
ਬੰਗਾ।
ਇਹਨੇ ਦੋ ਤਿੰਨ ਚੀਜ਼ਾਂ ਜਿਹੜੀਆਂ ਲੱਕੀ ਆ, ਆਸ਼ੂ ਭਾਈ ਇਦਾਂ ਹੀ ਮੜਾ ਕੇ ਜਾਂ ਖੜ ਕੇ ਰੱਖਦੇ ਆ, ਸਾਫ ਸਫਾਈ ਕਰਾ ਕੇ। ਇਹ ਹੈ।
ਅੱਛਾ, ਉਹ ਚੀਜ਼ਾਂ ਨੂੰ ਤੁਸੀਂ ਛੱਡਿਆ ਨਹੀਂ, ਉਹ ਤੁਹਾਡੀਆਂ ਆਪਦੀਆਂ ਵਰਤੀਆਂ ਹੋਈਆਂ ਪਹਿਲਾਂ।
ਹਾਂ, ਮੰਨਦੇ ਆ ਜਿਹੜੀ ਕਿ ਇਹ ਸਾਡੇ ਲਈ ਲੱਕੀ ਆ, ਇਹਨਾਂ ਤੋਂ ਅਸੀਂ ਅੱਗੇ ਵਧੇ, ਇਹਨਾਂ ਤੋਂ ਅਸੀਂ ਅੱਗੇ ਵਧੇ, ਇਹ ਚੀਜ਼ਾਂ ਰੱਖਣੀਆਂ।
ਵੀ ਜਦੋਂ ਦੀਆਂ ਇਹ ਚੀਜ਼ਾਂ ਨਾਲ ਸੀ। ਜੀ।
ਸੋ ਬਹੁਤ ਵਧੀਆ ਲੱਗਾ ਅੱਜ ਗੱਲਬਾਤ ਕਰਕੇ, ਤੁਸੀਂ ਸਾਡੇ ਸਟੂਡੀਓ ਆਏ ਔਰ ਪ੍ਰੋਗਰਾਮ ਗੱਲਾਂ ਗੱਲਾਂ ਦੇ ਵਿੱਚ ਅਸੀਂ ਚਾਹੁੰਦੇ ਸੀ, ਕਿਉਂਕਿ ਇਸ ਪ੍ਰੋਗਰਾਮ ਦੀ ਖਾਸੀਅਤ ਇਹ ਹੈ ਕਿ ਅਸੀਂ ਉਹਨਾਂ ਸ਼ਖਸੀਅਤਾਂ ਨੂੰ, ਉਹਨਾਂ ਲੋਕਾਂ ਨੂੰ ਲੋਕਾਂ ਦੇ ਰੂਬਰੂ ਕਰਾਉਂਦੇ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕਿਸੇ ਮੁਕਾਮ ਨੂੰ ਹਾਸਲ ਕੀਤਾ, ਕੋਈ ਐਸਾ ਲਕਸ਼ ਉਹਨਾਂ ਨੇ ਪ੍ਰਾਪਤ ਕੀਤਾ ਜਿਹੜਾ ਉਹਨਾਂ ਨੂੰ ਦੇਖ ਕੇ ਕੋਈ ਹੋਰ ਲੋਕ ਵੀ ਉਸ ਰਾਹ ਦੇ ਉੱਪਰ ਚੱਲ ਸਕਣ।
ਖਾਸ ਗੱਲਬਾਤ ਕਰਕੇ। ਹੂੰ।
ਸੋ ਅੱਜ ਸਾਡੇ ਮਹਿਮਾਨ ਸੀ ਤੁਸੀਂ, ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਾ ਔਰ ਤੁਸੀਂ ਆਪਣੇ ਐਕਸਪੀਰੀਅੰਸ ਨੂੰ ਸ਼ੇਅਰ ਕੀਤਾ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਜਰਨੀ ਨੂੰ ਅੱਜ ਇੱਥੇ ਤੱਕ ਪਹੁੰਚਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਸਾਰਿਆਂ ਦਾ ਜੀ, ਦਰਸ਼ਕਾਂ ਦਾ।